ਮੇਰੇ ਗੁਆਂਢੀ ਦਾ ਸੁਖਦੇਵ ਖਾਲਸੇ ਦਾ ਚੂਲਾ ਟੁੱਟ ਗਿਆ ਜੀ। ਇਧਰੋਂ ਵੀ ਟਰੈਕਟਰ ਆ ਗਿਆ, ਇਧਰੋਂ ਵੀ ਟਰੈਕਟਰ ਆ ਕੇ, ਸਾਈਡ ਹੈ ਹੀ ਨਹੀਂ ਸੀ ਕੋਈ, ਵਿਚਾਰਾ ਲਮਕੀ ਜਾਂਦਾ ਪਿਆ।
ਤੇ ਫਿਰ ਕੀ ਲੱਗਦਾ ਵੀ ਲੀਡਰਾਂ ਨੂੰ ਦਿਸਿਆ ਨਹੀਂ ਇਹ ਪੁਲ ਹਾਲੇ ਤੱਕ?
ਨਹੀਂ ਦਿਖਦਾ ਜੀ, ਨਹੀਂ ਦਿਖਿਆ, ਬਿਲਕੁਲ ਨਹੀਂ ਦਿਖਿਆ।
ਹੈ
ਸਾਰੇ ਲੀਡਰ ਆ ਕੇ ਗਏ। ਭਗਵਾਨਗੜ੍ਹ ਦੀਆਂ ਦੋ ਮੌਤਾਂ ਹੋਈਆਂ ਜਮਾਂ ਗਰੀਬ ਪਰਿਵਾਰ ਦੀਆਂ, ਕਿਸੇ ਦੀ ਕੰਧ ਤੇ ਜੂ ਨਹੀਂ ਸਕਦੀ।
ਤਾਂ ਫਿਰ ਉਹੀ ਹੈ ਕਿ ਜਿਵੇਂ ਹੁਣ ਜੇ ਕੋਈ ਹੁਣ ਹਨੇਰੇ ਸਵੇਰੇ ਜਿਹੜਾ ਕੋਈ ਆਉਂਦਾ, ਜਿਹਨਾਂ ਅਣਜਾਣ ਆ, ਜਿਹਨੂੰ ਪਤਾ ਹੀ ਨਹੀਂ, ਉਹ ਤਾਂ ਸੜਕ ਦੇ ਹਿਸਾਬ ਨਾਲ ਤੁਰਿਆ ਆਉਂਦਾ, ਉਹਨੂੰ ਤਾਂ ਪਤਾ ਨਹੀਂ ਵੀ ਗਾਂਹ ਜਾ ਕੇ ਟੋਈ ਗਾਂਹ ਡਿੱਗਣੀ ਡਿੱਗ।
ਹਾਂ ਹਾਂਜੀ ਹਾਂਜੀ ਬਿਲਕੁਲ। ਟੋਆ ਜੀ, ਟੋਆ ਬਿਲਕੁਲ ਹੀ। ਇੱਥੇ ਦੀਪ ਬੱਸ ਡਿੱਗੀ ਜੀ ਕਿਰਾ, ਨਾਲੇ ਡਿੰਪੀ ਉਹ ਹੈ ਹੁਣ ਮੌਕੇ ਦਾ ਹੈ, ਐਮਐਲਏ ਹੈ, ਉਹਨਾਂ ਦੀ ਬੱਸ ਡਿੱਗੀ ਇੱਥੇ।
ਹਾਂ ਹਾਂ, ਐਮਐਲਏ
ਹੁਣ ਮੌਜੂਦਾ ਸਰਕਾਰ ਹੈ, ਐਮਐਲਏ ਮੈਨੂੰ ਲੱਗਦਾ ਹਜ਼ਾਰ ਵਾਰੀ ਲੰਘੀ ਹੋਣੀ ਇੱਥੋਂ ਦੀ। ਹਜ਼ਾਰ ਵਾਰੀ ਮੈਂ ਘੱਟ ਕਹਿਤਾ, ਕਿਉਂਕਿ ਵੋਟਾਂ ਵੇਲੇ ਤਾਂ ਬਸ ਆ ਗਏ ਉੱਠ ਗਏ, ਆ ਗਏ ਉੱਠ ਗਏ। ਇੱਥੋਂ ਦੀ ਮਤਲਬ ਰੋਜ਼ ਲੰਘਦੇ ਨੇ, ਉਹਨਾਂ ਨੂੰ ਦੀਂਦਾ ਨਹੀਂ ਇਹ ਪੁਲ। ਬੀਬਾ ਬਾਦਲ ਵੀ ਬਹੁਤ ਵਾਰੀ ਟੱਪ ਗਏ, ਚਾਰ ਪੰਜ ਚਾਰ ਵਾਰੀ ਤਾਂ ਮੈਨੂੰ ਲੱਗਦਾ ਐਮਪੀ ਬਣ ਗਏ ਇੱਥੋਂ, ਤੇ ਉਹ ਕਿਹੜਾ ਘੱਟ ਵਾਰੀ ਲੰਘਿਆ।
ਤਿੰਨ ਵਾਰੀ ਬਣ ਗਏ ਆ।
ਸੁਖਬੀਰ ਬਾਦਲ ਇੱਥੋਂ ਦੀ ਲੰਘੇ ਹੋਣਗੇ, ਪ੍ਰਕਾਸ਼ ਸਿੰਘ ਬਾਦਲ ਇੱਥੋਂ ਦੀ ਲੰਘੇ ਹੋਣਗੇ, ਮੈਨੂੰ ਲੱਗਦਾ ਕੈਪਟਨ ਵੀ ਇੱਥੋਂ ਦੀ ਲੰਘਿਆ ਹੋਇਆ, ਕਿਉਂਕਿ ਇੱਥੋਂ ਪੈਦਲ ਯਾਤਰਾ ਸੀਗੀ ਰਾਹੁਲ ਗਾਂਧੀ ਦੀ, ਉਹ ਵੀ ਇੱਥੋਂ ਦੀ ਲੰਘੇ ਹੋਣਗੇ ਮੇਰੇ ਹਿਸਾਬ ਨਾਲ।
ਪੜਤਾਲ ਵੀ ਕਰ ਲਓ ਵੀ ਇਹ ਕਾਗਜ਼ ਚੱਲੀ ਨਾ ਵੀ ਜਾਂਦਾ ਹੋਵੇ। ਇਹ ਦੋ ਵਾਰੀ ਢਾਲ ਪਾ ਗਏ ਜੀ ਇਹ ਤੇ ਮੈਂ ਵੀ ਵੀ ਸਾਡਾ ਪੁਲ ਬਣਿਆ ਪਿਆ ਉਹ ਵੀ ਜਿਵੇਂ ਆਪ ਹੀ ਕਹਿੰਦਾ ਵੀ ਕਲੀ ਨਹੀਂ ਕਿਤੇ ਖਾਧੀ ਜਾਂਦੀ ਕੱਲੀ, ਵੀ ਮੈਂ ਸੱਤਰ ਲੱਖ ਦਾ ਪੁਲ ਖਾ ਗਿਆ।
ਵੀ ਕਿਤੇ ਕਾਗਜ਼ਾਂ 'ਚ ਬਣਾਈ ਦਿੱਤਾ ਹੋਵੇ। ਹਾਂ ਹਾਂ,
ਇਹ ਪੜਤਾਲ ਕਰੋ ਜੀ ਵੀ ਕਿਤੇ ਕਾਗਜ਼ਾਂ 'ਚ ਚੱਲੀ ਨਾ ਜਾਂਦਾ ਹੋਵੇ ਵੀ ਹਾਂ ਵੀ ਉਹਦਾ ਵੀ Dunnewala ਪੁਲ ਤਾਂ ਬਣਿਆ ਪਿਆ ਜੀ।
ਪੁਲ ਟੈਟ ਹੋਵੇ
ਦੋ ਵਾਰੀ ਢਾਲ ਪਾ ਗਈ ਸਾਡੇ ਸਾਹਮਣੇ ਜੀ, ਇੱਥੇ ਦਰਖਤ ਵੱਢ ਵੱਢ ਕੇ ਨਾ ਦੋ ਵਾਰੀ ਢਾਲ ਪਾ ਗਿਆ ਮਹਿਕਮਾ ਕੇ।
ਬਸ ਇੱਕ ਨਾਲ ਰੱਖਿਆ ਕਾਪੀ ਵਾਲਾ, ਕੱਚੀ ਕਾਪੀ ਆ ਉਹ, ਜਾ ਕੇ ਉਹਨੂੰ ਕਾਪੀ ਸੁੱਟ ਦੇਣੀ ਚੁੱਲ੍ਹੇ 'ਚ, ਰੱਦੀ ਸੁੱਟ ਦੇਣੀ ਬਸ। ਉੱਥੇ ਸਾਨੂੰ ਸਟੇਜ ਤੇ ਖੜੇ ਨੇ ਬੋਲਤਾ ਵੀ ਤੁਹਾਡਾ ਪੁਲ ਜੀ ਮਨਜ਼ੂਰ ਕਰ ਲਿਆ, ਲਿਖ ਲਿਆ। ਉਹ ਕਾਪੀ ਦਿਖਾ ਦੇਣ ਇਹਨਾਂ ਨੇ ਦੇਖੀ ਹੋਵੇ ਜਿਹੜੇ ਤੇ ਲਿਖ ਕੇ ਲਿਆ ਸੀ।
ਤਾਂ ਫਿਰ ਲੋਕਾਂ ਦੀ ਜੀ- ਜ- ਜਾਨ ਦੀ ਪਰਵਾਹ ਹੈ ਨਹੀਂ ਇਹਨਾਂ ਨੂੰ, ਹੈ ਕੱਲੀਆਂ ਵੋਟਾਂ ਦੇ ਟਾਈਮ।
ਨਹੀਂ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਕੋਈ ਕੁਛ, ਕੱਲੀਆਂ ਵੋਟਾਂ ਦਾ।
ਪ੍ਰਧਾਨ ਮੰਤਰੀ ਯੋਜਨਾ ਦੀ ਸੜਕ ਹੈ ਜੀ ਇਹ।
ਹਾਂ ਹਾਂ।
ਪਰ ਪੁਲ ਤਾਂ ਬ- ਅੰਗਰੇਜ਼ਾਂ ਵਾਲੀ ਤੁਰਿਆ ਫਿਰਦਾ।
ਹਾਂ ਹਾਂਜੀ, ਉਹ ਅੰਗਰੇਜ਼ਾਂ ਦੀ ਤਰ੍ਹਾਂ ਫਿਰਦਾ ਜੀ।
ਇਸੇ ਗੰਦੇ ਪਾਣੀ ਦੇ ਭਰ ਕੇ ਇਹੀ ਪਾਣੀ ਸਾਡੇ ਕਿਸਾਨਾਂ ਦੇ ਉੱਤੇ ਪਾਇਆ ਸੀ।
ਹਾਂ
ਇੱਥੇ ਫਾਇਰ ਖਿਲਾਰ ਕੇ ਇਹਦੇ ਵਿੱਚੋਂ ਥੱਲੇ ਪਾਈਪ ਲਾ ਕੇ ਮੈਂ ਆਪਦੇ ਅੱਖੀਂ ਵੇਖਿਆ, ਮਤਲਬ ਥੱਲੇ ਇਹੀ ਪਾਣੀ ਚੱਕਿਆ, ਇਹੀ ਮਸ਼ੀਨ ਉਹਦੇ ਵਿੱਚ ਪਾਇਆ ਸੀ।
ਹਾਂ, ਪਾਣੀ ਤਾਂ ਇਹ ਗੰਦੇ ਨਾਲੇ ਦਾ ਜ਼ਰੂਰ ਦਿਸ ਗਿਆ, ਪਰ ਇਹ ਗੰਦੇ ਨਾਲੇ ਵਾਲਾ ਪੁਲ ਨਹੀਂ ਫਿਰ ਡੀਸੀ ਸਾਹਿਬ ਨੂੰ ਦਿਸਿਆ।
ਉਹ ਨਹੀਂ ਦਿਸਿਆ, ਬਿਲਕੁਲ ਨਹੀਂ ਦਿਸਿਆ ਜੀ।
ਬਠਿੰਡੇ ਜ਼ਿਲ੍ਹੇ ਦਾ ਮੌਤਾਂ ਵੰਡਦਾ ਇੱਕ ਪੁਲ, ਅੱਜ ਅਸੀਂ ਉਸ ਪੁਲ ਤੇ ਖੜੇ ਹਾਂ। ਵਾਕਿਆ ਦੇ ਵਿੱਚ ਇਹ ਜਿੱਥੇ ਲੰਘਣ ਦੇ ਵਿੱਚ ਸਹਾਈ ਆ, ਤਾਂ ਉੱਥੇ ਪੰਜਾਬ ਦੇ ਵਿੱਚ ਮੌਤਾਂ ਵੀ ਇਹ ਪੁਲ ਵੰਡ ਰਿਹਾ। ਤੇ ਬਠਿੰਡੇ ਜ਼ਿਲ੍ਹੇ ਦੇ ਪਿੰਡ Dunnewala ਦਾ ਪੁਲ ਆ। ਇੱਥੋਂ ਲੀਡਰ ਵੀ ਲੰਘਦੇ ਹੋਣਗੇ, ਐਮਐਲਏ, ਐਮਪੀ, ਸਰਕਾਰੀ ਅਧਿਕਾਰੀ ਵੀ ਇੱਥੋਂ ਲੰਘਦੇ ਹੋਣਗੇ, ਪਰ ਹਾਲੇ ਤੱਕ ਇਸ ਦੀ ਸਾਰ ਨਹੀਂ ਲਈ ਗਈ। ਤੇ ਅੱਜ ਅਸੀਂ ਅ, ਪਿੰਡ ਦੇ ਵਿੱਚ ਆਏ ਹਾਂ, ਪਿੰਡ ਦੇ ਲੋਕ ਸਾਡੇ ਨਾਲ ਹੋਣਗੇ। ਜੇਕਰ ਗੱਲ ਕਰਾਂ ਤਾਂ ਪਿਛਲੇ ਮਹੀਨੇ ਦੋ ਮਹੀਨਿਆਂ ਦੇ ਵਿੱਚ ਵੀ ਦੋ ਮੌਤਾਂ ਇਸ ਅ, ਪੁਲ ਦੇ ਕਰਕੇ ਜਿਹੜੀਆਂ ਨੇ ਉਹ ਹੋਈਆਂ ਨੇ। ਤੇ ਪਿੰਡ ਵਾਸੀ ਇਹ ਵੀ ਦੱਸਦੇ ਨੇ ਕਿ ਹਰ ਮਹੀਨੇ ਕੋਈ ਨਾ ਕੋਈ ਮੌਤ ਦਾ ਕਾਰਨ ਇਹ ਪੁਲ ਜਿਹੜਾ ਹੈਗਾ ਉਹ ਬਣਦਾ ਆ। ਬਾਈ ਹੋਰੇ ਸਾਡੇ ਨਾਲ ਨੇ, ਕਿਉਂਕਿ ਬਾਈ ਹੋਰਾਂ ਦੇ ਪਿੰਡ ਦੇ ਵਸਨੀਕ ਜਿਹੜੇ ਨੇ ਉਹ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਡੈਥ ਜਿਹੜੀ ਆ ਉਹ ਹੋਈ ਆ। ਬਾਈ ਜੀ, ਅ, ਜ਼ਰੂਰ ਦੱਸਿਓ ਕਿ ਕੀ ਕਾਰਨ ਕਾਰਨ ਰਿਹਾ ਇਸ ਪਿੰਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਕਾਰਨ ਹੈ ਜੀ, ਪੁਲ ਹੈ, ਜੋ ਕਿ ਸਾਧਨ ਲੰਘਦੇ ਨਾ, ਇਹ ਪੁਲ ਚੌੜਾ ਹੋਣਾ ਚਾਹੀਦਾ ਜ਼ਰੂਰੀ ਜੀ।
ਹੂੰ ਹੂੰ
ਇੱਥੇ ਹਾਦਸੇ ਕੋਈ ਵੀ ਮੰਨ ਕੇ ਚਲੋ ਮੌਤ ਹੋ ਗਈ, ਉਧਰੋਂ ਟੱਕਰ ਵੱਜ ਗਿਆ, ਉਧਰੋਂ ਹੋ ਗਿਆ, ਠੀਕ ਹੈ ਨਾ ਗੱਲ, ਇਹ ਹੁੰਦੇ ਹੀ ਰਹਿੰਦੇ ਨੇ।
ਹੂੰ
ਇਹ ਪੁਲ ਦਾ ਹੱਲ ਕੀਤਾ ਜਾਵੇ। ਕੁਛ ਦਿਨ ਪਹਿਲਾਂ ਮਹੀਨੇ ਦੀ ਗੱਲ ਹੈਗੀ, ਸਾਡੇ ਭਰਾ ਦੀ ਇੱਥੇ ਇੱਕ ਮੰਨ ਕੇ ਚਲੋ ਰੁੱਘੂ ਬੰਗੀ ਤੋਂ ਸੀਗਾ, ਉਹਨਾਂ ਦੀ ਫੀਟਰ ਨਾਲ ਟੱਕਰ ਹੋ ਕੇ ਮੰਨ ਕੇ ਦੋਨਾਂ ਦੀ ਮੌਤ ਹੋ ਗਈ।
ਹੂੰ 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 ਕਿਹੜੇ ਪਿੰਡ ਦਾ ਸੀ?
ਇਹਦਾ ਹੱਲ ਜ਼ਰੂਰ ਕੀਤਾ ਜਾਵੇ। ਸਾਡਾ ਭੁੱਖਿਆਂ ਵਾਲੀ ਦਾ ਸੀਗਾ ਜੀ। ਹਾਂ, ਸਾਡਾ ਮੇਰਾ ਭਰਾ ਸੀਗਾ।
ਭੁੱਖਿਆਂ ਵਾਲੇ ਪਿੰਡ ਦਾ। ਉਹ ਵੀ ਲੰਗੜ ਦੇ ਵਿੱਚ, ਕਿਉਂਕਿ ਜਿਵੇਂ ਹੁਣ ਪੂਰ ਜਮਾ ਗੰਜਾ ਹੈ, ਕੋਈ ਆਸੇ-ਪਾਸੇ ਕਿਸੇ ਤਰ੍ਹਾਂ ਦੀ ਕੋਈ ਰੋਕ ਤੱਕ ਵੀ ਨਹੀਂ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ ਜੀ ਇਹ ਇਸ ਚੀਜ਼ ਦੀ।
ਹਾਂ ਹਾਂ ਹੂੰ
ਜਦੋਂ ਲੰਘਦਾ ਬੰਦਾ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ। ਜੇ ਕੋਈ ਮੰਨ ਲਾ ਦੋ ਸਾਧਨ ਲੰਘਦਾ, ਉਹਦੇ ਕੋਈ ਨਾ ਕੋਈ ਕਾਰਨ ਇੱਥੇ ਹੁੰਦਾ ਹੀ ਹੁੰਦਾ ਜੀ।
ਹੂੰ ਹੂੰ ਤੁਹਾਡਾ ਬਾਈ ਜੀ ਕਿਹੜਾ ਪਿੰਡ ਆ?
ਹਾਂਜੀ,
ਮੇਰਾ ਪਿੰਡ Dunnewala ਬਾਈ ਜੀ।
ਹਾਂ, ਤੇ ਦੁੰਨੇ ਵਾਲਾ ਤੁਹਾਡਾ ਪਿੰਡ ਆ, ਤੇ ਕਿਵੇਂ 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 ਸਮੱਸਿਆਵਾਂ ਆਉਂਦੀਆਂ ਇੱਥੇ?
ਅਤੇ ਹਾਂ, ਮੇਰੀ ਮੇਰੀ ਰਿਹਾਇਸ਼ ਪੁਲ ਤੋਂ ਸਿਰਫ ਤਿੰਨ ਸੌ ਮੀਟਰ ਪਾਸੇ ਹੀ ਹੈ।
ਹੂੰ
ਇਹ ਪੁਲ ਪਹਿਲਾਂ ਦਾ ਬਹੁਤ ਪੁਰਾਣਾ ਬਣਿਆ ਹੋਇਆ।
ਹੂੰ
ਮੇਰੀ ਬਵੰਜਾ ਸਾਲ ਦੀ ਉਮਰ ਹੋ ਗਈ, ਮੇਰੀ ਸੁਰਤ ਤੋਂ ਪਹਿਲਾਂ ਦਾ ਬਣਿਆ ਹੋਇਆ।
ਅੱਛਾ,
ਅਤੇ ਉਦੋਂ ਦਸ ਫੁੱਟੀ ਸੜਕ ਸੀ ਇਹ, ਉਹ ਦਸ ਫੁੱਟ ਦੇ ਹਿਸਾਬ ਨਾਲ ਪੁਲ ਬਣਿਆ ਹੋਇਆ।
ਠੀਕ ਹੈ। ਹਾਂ,
ਉਹ ਤੋਂ ਬਾਅਦ ਸੜਕ ਹੋ ਗਈ ਅਠਾਰਾਂ ਫੁੱਟੀ।
ਠੀਕ ਹੈ।
ਪੁਲ ਉਹੀ ਹੈ, ਪੁਲ ਦੇ ਜਿਹੜਾ ਪਾਸੇ ਕੁਛ ਵੀ ਨਹੀਂ ਹੈ, ਆਪ ਦਿਖਾ ਚੁੱਕੇ ਤੁਸੀਂ ਵੀ ਹਰ ਪੰਦਰਾਂ ਦਿਨਾਂ ਤੋਂ, ਵੀਹ ਦਿਨਾਂ ਤੋਂ ਕੋਈ ਸਾਈਕਲ ਵਾਲਾ ਡਿੱਗ ਪਿਆ, ਕੋਈ ਮੋਟਰਸਾਈਕਲ ਡਿੱਗ ਪਿਆ, ਕੋਈ ਕਾਰ ਵਾਲਾ ਡਿੱਗ ਪਿਆ, ਵੀ ਸਾਲ ਦੇ ਵਿੱਚ ਦੀ ਪੰਜ ਸੱਤ ਗੱਡੀਆਂ ਵਿੱਚ ਡਿੱਗਦੀਆਂ ਹੀ ਹੈ ਇਸ ਪੁਲ ਦੇ ਵਿੱਚ।
ਹੂੰ ਇਸ ਪੁਲ ਦੇ।
ਕਈ ਵਾਰ ਤਾਂ ਕਾਰ ਵੀ ਚੱਕ ਚੁੱਕੇ ਅਸੀਂ, ਆਹ ਕਲੋਨੀਆਂ ਵਾਲੇ ਕੋਲੇ ਆ ਕੇ ਚੱਕਦੇ ਆ।
ਹੂੰ ਹੂੰ ਪਰ ਇਹ ਵੀ ਹੈ ਨਾ ਕਿ ਜਿਹਨੂੰ ਤਾਂ ਚਲੋ ਪਤਾ ਆ ਉਹ ਤਾਂ ਠੀਕ ਆ, ਤੁਹਾਡੇ ਪਿੰਡ ਵਾਲੇ ਜਾਂ ਗਾਹਾਂ ਪਿੰਡਾਂ ਵਾਲੇ ਉਹਨਾਂ ਨੂੰ ਤਾਂ ਪਤਾ ਹੈ।
ਇਹਦੀ ਬਹੁਤ ਮੰਦਾ ਹਾਲ ਹੈ ਜੀ। ਹਾਂ ਹਾਂ,
ਜੇ ਕਈ ਵਾਰੀ ਕੋਈ ਰਾਤ ਬਰਾਤੇ ਜਾਂ ਧੁੰਦਾਂ ਦੇ ਵਿੱਚ ਕੋਈ ਰਿਸ਼ਤੇਦਾਰ ਜਿਹੜਾ ਆਉਂਦਾ ਤਾਂ ਉਹਨੂੰ ਤਾਂ ਨਹੀਂ ਪਤਾ ਨਾ ਕਿ ਐਡੀ ਸੜਕ ਤੇ ਪੁਲ ਜਿਹੜਾ ਬਿਲਕੁਲ ਹੀ ਬਿਨਾਂ ਕਿਸੇ ਰੋਕ ਤੋਂ ਪਿਆ ਉਹ।
ਬਿਲਕੁਲ ਨਹੀਂ ਪਤਾ ਜੀ ਬਾਈ ਜੀ।
ਹੂੰ
ਪਹਿਲੀ ਗੱਲ, ਦੂਜੇ ਪਾਸੇ ਅਠਾਰਾਂ ਫੁੱਟੀ ਦੇ ਸਾਈਡ 'ਤੇ ਮੋਟਰਸਾਈਕਲ ਤੁਰਿਆ ਹੁੰਦਾ, ਮੂਹਰੋਂ ਲਾਈਟਾਂ ਪੈ ਗਈਆਂ, ਉਹਨੂੰ ਇਹ ਨਹੀਂ ਪਤਾ ਵੀ ਪੁਲ ਭੀੜਾ, ਸਿੱਧਾ ਆ ਕੇ ਵਿੱਚ ਡਿੱਗਦਾ।
ਹੂੰ ਹੂੰ ਹੂੰ
ਪੁਲ 'ਤੇ ਵਿਖਾ ਚੁੱਕੇ ਹਾਂ, ਕੁਛ ਵੀ ਨਹੀਂ ਹੈ, ਬਸ
ਹੂੰ ਇਹ ਤਾਂ ਫਿਰ ਹਾਦਸਾ ਬਾਈ ਜੀ ਜਿਵੇਂ ਤੁਸੀਂ ਗੱਲ ਕਰੋ ਪੰਦਰਾਂ ਦਿਨ ਮਹੀਨੇ ਦੇ ਵਿੱਚ ਹੁੰਦੇ ਨੇ।
ਵਾਪਰ ਹੀ ਰਹਿੰਦਾ ਜੀ, ਵਾਪਰ ਹੀ ਰਹਿੰਦਾ।
ਤੇ ਇਹਦੀ ਗੱਲ ਜਿਵੇਂ ਹੁਣ ਤੁਹਾਡੇ ਪਿੰਡ ਦੇ ਵਿੱਚ ਵੀ ਅਫਸਰ ਵੀ ਆਉਂਦੇ ਹੋਣਗੇ, ਲੀਡਰ ਵੀ ਆਉਂਦੇ ਹੋਣਗੇ, ਵੋਟਾਂ ਵੇਲੇ ਵੀ ਆਉਂਦੇ ਹੋਣਗੇ, ਇਹ ਮਤਾ ਕਦੇ ਮੰਗ ਕਦੇ ਰੱਖੀ?
ਇਹ ਮੰਗ ਬਾਈ ਜੀ ਬਹੁਤ ਵਾਰੀ ਰੱਖੀ ਹੈ, ਸਾਰੇ ਹੀ ਰੱਖਦੇ ਨੇ, ਪਰ ਕੋਈ ਇਹਦੇ ਕਨੀ ਧਿਆਨ ਹੀ ਨਹੀਂ ਦਿੰਦਾ।
ਹੂੰ
ਜਦੋਂ ਬਾਈ ਦੀਆਂ ਵੋਟਾਂ ਪਈਆਂ, ਕਾਂਗਰਸ ਸਰਕਾਰ ਨੇ ਇਹਦੇ ਟੈਂਡਰ ਕੱਢਤੇ ਸੀ, ਟੈਂਡਰ ਲਾਗ ਲਾਗੂ ਕਰੇ ਨਹੀਂ ਸੀ, ਟੈਂਡਰਾਂ ਦਾ ਨਾਂ ਲੈਤਾ, ਉੱਥੇ ਠੇਕੇਦਾਰ ਤੋਂ ਪਾਸੇ ਦੀ ਪਟਵਾ ਕਰ ਪਟਾਈ ਕਰਾਤੀ ਵੋਟਾਂ ਦੇ ਮਾਰੇ ਨੇ ਵੀ ਸਾਨੂੰ ਵੋਟਾਂ ਪੈ ਜਾਣੀਆਂ, ਪਰ ਉਹ ਪਟਾਈ ਕਰਕੇ ਮੁੜ ਕੇ ਛੱਡ ਕੇ ਬਸ ਖਤਮ ਕਹਾਣੀ।
ਹੂੰ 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 ਓਕੇ, ਠੀਕ ਹੈ। ਹੂੰ
ਦੇਖੋ ਜੀ, ਬਾਈ ਤੋਂ ਬਾਅਦ ਅੱਜ ਤੱਕ ਕਿਸੇ ਨੇ ਇਹਨੂੰ ਪੜਤਾਲਿਆ ਨਹੀਂ,
ਹੂੰ ਤੇ ਹੁਣ ਵਾਲਿਆਂ ਨੂੰ ਨਹੀਂ ਕਿਹਾ, ਹੁਣ ਵਾਲਿਆਂ ਨੇ ਸਾਰ ਨਹੀਂ ਲਈ ਇਸ ਚੀਜ਼ ਦੀ?
ਕੋਈ ਕਿਸੇ ਕੋਈ ਸਾਰ ਨਹੀਂ, ਕੋਈ ਸਾਰ ਨਹੀਂ ਲੈਂਦਾ ਜੀ।
ਐਮਐਲਏ ਖੁਦ?
ਇਹ ਇੱਕ ਪੁਲ ਨਹੀਂ, ਦੋ ਪੁਲ ਆ, ਇੱਕ ਸ਼ੇਰਗੜ੍ਹ ਪੁਲ ਵੀ ਇਹੀ ਹਾਲ ਆ ਜੀ।
ਅੱਛਾ, ਸੇਮ।
ਸ਼ੇਰਗੜ੍ਹ ਸੇਮ ਪੁਲ ਆ ਜੀ,
ਬੇ ਇਸੇ ਤੇ ਆ ਗਿਆ ਉੱਥੇ ਉਹ।
ਹੂੰ ਹੂੰ ਹੂੰ
ਇਸੇ ਰੋਡ 'ਤੇ ਆ, ਇਹ ਸੇਮ ਹਾਲਤ ਉਹਦੀ ਹੈ, ਉਹਦੇ ਵਿੱਚ ਵੀ ਇਹੀ ਹਾਲ ਹੈ। ਕਈ ਦਿਨ ਹੋ ਗਏ ਮੈਂ ਕਾਲੇ ਬੰਦਰਾਂ ਨੂੰ ਜਾ ਰਿਹਾ ਸੀ ਗੱਡੀ ਲੈ ਕੇ, ਅਤੇ ਦੇਖਿਆ ਉਹਦੇ ਵਿੱਚ ਮੋਟਰਸਾਈਕਲ ਡਿੱਗਿਆ ਪਿਆ।
ਹੂੰ
ਇਹੀ ਹਾਲ,
ਉੱਥੇ ਵੀ ਇਹੀ ਕਾਰਨ ਹੁੰਦੇ ਹੀ
ਬਾਈ ਜੀ
ਉਹ ਇਹੀ ਹਾਲ ਹੈ ਜੀ।
ਰਹਿੰਦੇ ਨੇ ਜੀ।
ਬਾਈ ਜੀ ਇਹ ਜ਼ਰੂਰ ਦੱਸਿਓ ਵੀ ਜਿਵੇਂ ਤੁਸੀਂ ਕਿਹਾ ਬਵੰਜਾ ਸਾਲ ਦੀ ਤੁਹਾਡੀ ਉਮਰ ਆ, ਤੁਹਾਡੀ ਸੁੱਤ ਤੋਂ ਹੀ ਪਹਿਲਾਂ ਦਾ, ਬਜ਼ੁਰਗ ਦੱਸਦੇ ਹੋਣਗੇ, ਉਹ ਦੱਸਿਆ ਕਿ ਕਦੋਂ ਤੋਂ ਆ?
ਪਹਿਲਾਂ ਦਾ ਬਣਿਆ ਇਹ।
ਇਹ ਵੇਖੋ, ਬਜ਼ੁਰਗ ਦੱਸਦੇ ਦੱਸਦੇ ਹੁੰਦੇ ਸੀ ਵੀ ਹੁਣੇ ਬਣਿਆ ਇਹ ਥੋੜਾ ਚਿਰ ਪਹਿਲਾਂ, ਉਦੋਂ ਜਦੋਂ ਮੈਂ ਛੋਟਾ, ਮੈਨੂੰ ਸੁਰਤ ਹੀ ਆਉਣ ਲੱਗੀ ਹੈ।
ਕੋਈ ਆਈਡੀਆ? ਪਰ ਅੱਛਾ, Okay okay.
ਹਾਂ, ਤੇ ਵੇਖ ਲਓ ਵੀ ਮੇਰੇ ਹਿਸਾਬ ਨਾਲ ਤਾਂ ਇਹ ਚਾਲੀ ਸਾਲ ਤੋਂ ਪਹਿਲਾਂ, ਪੈਂਤੀ ਸਾਲ ਤੋਂ ਪਹਿਲਾਂ ਦਾ ਬਣਿਆ ਹੋਇਆ।
ਬਣਿਆ ਹੋਇਆ। ਕੀ ਕਹੋਗੇ ਬਾਈ ਕਿ ਜਿਵੇਂ ਲੀਡਰ ਲੰਘੇ ਇੱਥੋਂ ਦੀ, ਲੰਘਦੇ ਵੀ ਰਹਿੰਦੇ ਆ, ਪ੍ਰਸ਼ਾਸਨਿਕ ਅਧਿਕਾਰੀ ਅਫਸਰ ਲੰਘਦੇ ਰਹਿੰਦੇ ਆ, ਪਰ ਲੋਕਾਂ ਦੀਆਂ ਹੁੰਦੀਆਂ ਮੌਤਾਂ ਦਿਸਦੀਆਂ ਨਹੀਂ?
ਦੇਖੋ, ਲੋਕਾਂ ਦੀਆਂ ਵੋਟਾਂ ਹੀ ਦੀਂਦੀਆਂ ਜਸਵੀਰ, ਮੌਤਾਂ ਤਾਂ ਇਹਨਾਂ ਨੂੰ ਦੀਂਦੀਆਂ ਹੀ ਨਹੀਂ।
ਹੂੰ
ਮੈਨੂੰ ਲੱਗਦਾ ਵੀ ਆ ਭਗਵਾਨਗੜ੍ਹ ਜਿਹੜੀ ਮੌਤ ਹੋਈ ਹੈ ਜਾਂ ਬੰਗੀ ਰੁੱਗੂ ਮੌਤ ਹੋਈ ਹੈ, ਮੈਨੂੰ ਨਹੀਂ ਲੱਗਦਾ ਕੋਈ ਪੋਲੀਟੀਕਲ ਬੰਦਾ ਉਹਨਾਂ ਦੇ ਬੈਠਣ ਵੀ ਗਿਆ ਹੋਊਗਾ।
ਹੂੰ ਹੂੰ
ਇੱਥੋਂ ਦੇ ਮੌਜੂਦਾ ਵੋਟਾਂ ਲੈਣ ਵੇਲੇ ਸਾਰੇ ਹੀ ਆ ਜਾਂਦੇ ਆ।
ਹੂੰ
ਮਤਲਬ ਇਹ ਮੁੱਦਾ, ਮਤਲਬ ਮੈਂ ਖੁਦ ਜੇ ਦੇਖਾਂ ਤਾਂ ਮੈਂ ਮਤਲਬ ਦੋ ਤਿੰਨ ਵਾਰੀ ਇਹਨੂੰ ਵੀਡੀਓ ਬਣਾ ਕੇ ਵੀ ਪਾ ਚੁੱਕਿਆ, ਇੱਥੋਂ ਦੇ ਲੋਕਾਂ ਨਾਲ ਸੰਪਰਕ ਵੀ ਕਰ ਚੁੱਕਿਆ, ਇੱਥੋਂ ਦੇ ਨੇੜੇ ਤੇੜੇ ਜਿਹੜੇ ਗੁਆਂਢੀ ਨੇ ਉਹਨਾਂ ਕੋਲੇ ਜਾ ਜਾ ਕੇ ਵੀ ਅਸੀਂ ਕਹਿ ਚੁੱਕੇ ਹਾਂ।
ਹੂੰ ਹੂੰ
ਉਹ ਕਹਿੰਦੇ ਅਸੀਂ ਅੱਕੇ ਪਏ ਆ, ਚੱਕ ਚੱਕ ਕੇ ਵੀ ਅੱਕੇ ਪਏ ਆ ਲੋਕਾਂ ਨੂੰ। ਕਈ ਵਾਰੀ ਹੁਣ ਕੋਈ ਦਸ ਵਜੇ ਡਿੱਗ ਪਏ, ਗਿਆਰਾਂ ਵਜੇ ਡਿੱਗ ਪਏ, ਕੌਣ ਇੱਥੇ ਪੜਤਾਲ ਕੌਣ ਲਊਗਾ ਆ ਕੇ ਕਿਸੇ ਦੀ?
ਅੱਛਾ, ਜੇ ਵਿੱਚ ਡਿੱਗਦੇ। ਹੂੰ
ਉਹ ਲੋਕ ਨੇੜੇ ਨੇ, ਕੋਈ ਚੀਕ ਚੰਘਿਆੜਾ ਪੈਂਦਾ, ਕੋਈ ਬਾਜਾਂ ਵੱਜਦੀਆਂ ਨੇ ਤਾਂ ਨੇੜੇ ਵਾਲੇ ਉੱਠ ਕੇ ਭੱਜ ਕੇ ਆਉਂਦੇ ਆ, ਤਾਂ ਉਹ ਕਹਿੰਦੇ ਅਸੀਂ ਪਰੇਸ਼ਾਨ ਆ।
ਹੂੰ ਹੂੰ
ਤੁਸੀਂ ਇਹ ਦੇਖੋ ਵੀ ਇਹ ਬੇਸਿਕ ਲੋੜਾਂ ਨੇ।
ਹੂੰ
ਆਪਾਂ ਜਦੋਂ ਦੇ ਖੜੇ ਆ, ਮੈਨੂੰ ਲੱਗਦਾ ਵੀ ਪੰਜਾਹ ਸੱਠ ਗੱਡੀਆਂ ਤਾਂ ਇੰਨੇ ਟਾਈਮ 'ਚ ਲੰਘ ਗਈਆਂ ਹੋਣਗੀਆਂ, ਮੋਟਰਸਾਈਕਲ ਲੰਘ ਗਏ ਹੋਣਗੇ।
ਹੂੰ
ਹੁਣ ਕਿਸੇ ਦਾ ਧੀ, ਕਿਸੇ ਦਾ ਮਤਲਬ ਪੁੱਤ ਕੰਮ ਕਰਨ ਵਾਸਤੇ ਜਾਂਦਾ, ਕਮਾਈ ਕਰਨ ਵਾਸਤੇ ਜਾਂਦਾ, ਸ਼ਾਮ ਨੂੰ ਵਿਚਾਰਾ ਥੱਕਿਆ ਟੁੱਟਿਆ ਆਉਂਦਾ ਤੇ ਆ ਕੇ ਇਹੋ ਜਿਹੇ ਨਾਲੇ 'ਚ ਡਿੱਗ ਪਏ, ਮੌਤ ਹੋ ਜੇ, ਕੌਣ ਜ਼ਿੰਮੇਵਾਰ ਹੈ?
ਹੂੰ
ਮਤਲਬ ਸਰਕਾਰਾਂ ਕਰਦੀਆਂ ਕਿ ਕਿੱਥੇ ਕਿੱਥੇ ਸੁੱਤੀਆਂ ਪਈਆਂ ਨੇ।
ਹੂੰ
ਆਪਾਂ ਕਿਸੇ ਇੱਕ ਪੋਲੀਟੀਕਲ ਪਾਰਟੀ ਨੂੰ ਦੋਸ਼ ਨਹੀਂ ਦੇ ਸਕਦੇ।
ਹੂੰ
ਹੁਣ ਮੌਜੂਦਾ ਸਰਕਾਰ ਹੈ, ਐਮਐਲਏ ਮੈਨੂੰ ਲੱਗਦਾ ਹਜ਼ਾਰ ਵਾਰੀ ਲੰਘੀ ਹੋਣੀ ਹੈ ਇੱਥੋਂ ਦੀ, ਹਜ਼ਾਰ ਵਾਰੀ ਮੈਂ ਘੱਟ ਕਹਿ ਤਾ, ਕਿਉਂਕਿ ਵੋਟਾਂ ਵੇਲੇ ਤਾਂ ਬਸ ਆ ਗਏ ਉੱਠ ਗਏ, ਆ ਗਏ ਉੱਠ ਗਏ।
ਹੂੰ
ਇੱਥੋਂ ਦੀ ਮਤਲਬ ਰੋਜ਼ ਲੰਘਦੇ ਨੇ, ਉਹਨਾਂ ਨੂੰ ਦੀਂਦਾ ਨਹੀਂ ਇਹ ਪੁਲ? ਉਹ ਤਾਂ ਆਪ ਹੀ ਦੇਖ ਲੈਂਦੇ ਆ।
ਹੂੰ
ਜਦੋਂ ਉਹਨਾਂ ਨੂੰ ਆਪਾਂ ਮਾਲਕ ਬਣਾਤਾ, ਮਤਲਬ ਹਲਕੇ ਦਾ ਮਾਲਕ ਬਣਾਤਾ, ਉਹ ਤਾਂ ਆਪ ਹੀ ਦੇਖ ਸਕਦੇ ਆ ਵੀ ਮੈਂ ਲੰਘ ਰਹੀ ਹਾਂ, ਵੀ ਸਾਹਮਣੇ ਦਿਸ ਗਿਆ ਪੁਲ ਖਰਾਬ ਹੈ।
ਬਿਲਕੁਲ।
ਉਹਨੂੰ ਕਿਸੇ ਦੀ ਅਰਜੀ ਪੱਤਰ ਦੀ ਤਾਂ ਲੋੜ ਹੀ ਨਹੀਂ, ਕਿਸੇ ਤੋਂ ਕਿਸੇ ਐਮ ਸਰਪੰਚ ਮੈਂਬਰ ਤੋਂ ਪੁੱਛਣ ਦੀ ਤਾਂ ਲੋੜ ਹੀ ਨਹੀਂ।
ਹੂੰ
ਉਹਨੂੰ ਦਿਸ ਗਿਆ ਵੀ ਆਹ ਪੁਲ ਮੈਂ ਰੋਜ਼ ਲੰਘਦੀ ਹਾਂ, ਇਹ ਖਰਾਬ ਹੈ।
ਹੂੰ
ਉੱਥੇ ਵਿਧਾਨ ਸਭਾ 'ਚ ਜਾ ਕੇ, ਕਿਤੇ ਨਾ ਕਿਤੇ ਸੰਬੰਧਿਤ ਮਹਿਕਮੇ ਕੋਲੇ ਜਾ ਕੇ, ਮੰਤਰੀ ਕੋਲੇ ਜਾ ਕੇ ਉਹਨੂੰ ਆਪ ਨੂੰ ਇਹ ਮੁੱਦਾ ਚੱਕਣਾ ਚਾਹੀਦਾ ਵੀ ਮੇਰੇ ਹਲਕੇ ਦੇ ਪਿੰਡ ਹੈ, ਮੇਰੇ ਹਲਕੇ ਦੇ ਵਿੱਚ ਆਹ ਪਿੰਡ ਪੈਂਦਾ, ਉਹਦੇ ਪੁਲ ਖਸਤਾ ਹਾਲਤ 'ਚ ਹੈ।
ਹੂੰ ਬੀਬਾ ਬਾਦਲ ਵੀ ਇੰਨੇ ਵਾਰ ਐਮਪੀ ਰਹਿ ਗਏ, ਮਤਲਬ ਉਹ ਵੀ ਬ- ਕਈ ਵਾਰੀ ਟੱਪ ਗਏ ਹੋਣਗੇ ਇੱਥੋਂ।
ਮੈਨੂੰ ਲੱਗਦਾ ਬੀਬਾ ਬਾਦਲ ਵੀ ਬਹੁਤ ਵਾਰੀ ਟੱਪ ਗਏ,
ਤਿੰਨ ਵਾਰੀ ਬਣ ਗਏ ਆ,
ਹੂੰ
ਚਾਰ ਪੰਜ ਚਾਰ ਵਾਰੀ ਤਾਂ ਮੈਨੂੰ ਲੱਗਦਾ ਐਮਪੀ ਬਣ ਗਏ ਇੱਥੋਂ,
ਬਣੀ ਗਏ।
ਹੂੰ
ਤੇ ਉਹ ਕਿਹੜਾ ਘੱਟ ਵਾਰੀ ਲੰਘਿਆ। ਸੁਖਬੀਰ ਬਾਦਲ ਇੱਥੋਂ ਦੀ ਲੰਘੇ ਹੋਣਗੇ, ਪ੍ਰਕਾਸ਼ ਸਿੰਘ ਬਾਦਲ ਇੱਥੋਂ ਦੀ ਲੰਘੇ ਹੋਣਗੇ, ਮੈਨੂੰ ਲੱਗਦਾ ਕੈਪਟਨ ਵੀ ਇੱਥੋਂ ਦੀ ਲੰਘਿਆ ਹੋਇਆ, ਕਿਉਂਕਿ ਇੱਥੋਂ ਪੈਦਲ ਯਾਤਰਾ ਸੀਗੀ ਰਾਹੁਲ ਗਾਂਧੀ ਦੀ, ਉਹ ਵੀ ਇੱਥੋਂ ਦੀ ਲੰਘੇ ਹੋਣਗੇ ਮੇਰੇ ਹਿਸਾਬ ਨਾਲ।
ਹੂੰ ਹੂੰ ਹੂੰ
ਜੋ ਰਾਮੇ ਗਏ ਆ।
ਹੂੰ
ਜਾਂ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਪੈਦਲ ਯਾਤਰਾ ਕੀਤੀ ਰਾਹੁਲ ਗਾਂਧੀ ਨੇ, ਉਹ ਵੀ ਲੰਘੇ ਹੋਣਗੇ।
ਹੂੰ
ਪਤਾ ਨਹੀਂ ਲੰਘਦੇ ਕਿਵੇਂ ਆ, ਜਾਂ ਤਾਂ ਮੂੰਹ ਮਾ ਢੱਕ ਕੇ ਲੰਘ ਜਾਂਦੇ, ਜਾਂ ਲੋਕੇ ਇਹਨਾਂ ਦੇ ਜਿਹੜੇ ਮਤਲਬ ਇਹਨਾਂ ਦੇ ਪਾਸੇ ਆਸੇ ਵਾਲੇ ਲੋਕ ਹੈ ਵੀ ਜਾਂ ਉਹ ਇੱਥੋਂ ਕਰ ਲੈਂਦੇ ਹੋਣਗੇ ਸਾਈਡ ਤੇ ਵੀ ਦਿਸੇ ਹੀ ਨਾ ਉਹਨਾਂ ਨੂੰ ਪੁਲ।
ਹੂੰ ਹੂੰ
ਦੀਂਦਾ ਸਾਰਾ ਕੁਝ ਹੈ ਵੀਰ, ਪਰ ਇਹ ਹੈ ਵੀ ਹੁਣ ਅਸੀਂ ਸੋਚ ਰਹੇ ਹਾਂ, ਮੇਰੇ ਦਿਮਾਗ 'ਚ ਆ ਵੀ ਇੱਕ ਮੁੱਦਾ ਚੱਕਿਆ ਦੋ ਤਿੰਨ ਮਹੀਨੇ ਪਹਿਲਾਂ ਵੀ ਆਪਾਂ ਇਹ ਮੁੱਦੇ ਨੂੰ ਸਿਰ ਤਣ ਪੱਤਣ ਲਾ ਕੇ ਹਟਾਂਗੇ,
ਹੂੰ ਹੂੰ
ਠੀਕ, ਧੰਨਵਾਦ ਜੀ।
ਹੂੰ
ਤੇ ਕਿਸੇ ਨਾ ਕਿਸੇ ਦਿਨ ਹੋ ਸਕਦਾ ਵੀ ਤੁਹਾਡੀ ਵੀ ਲੋੜ ਪਵੇ ਤੇ ਆਪਾਂ ਇਹਨੂੰ ਪੂਰੇ ਰੂਪ 'ਚ ਜਾਮ ਕਰਾਂਗੇ।
ਹੂੰ ਹੂੰ
ਤੁਸੀਂ ਪੋਲੀਟੀਕਲ ਲੋਕਾਂ ਦੀ ਗੱਲ ਨਾ ਕਰੋ, ਇੱਥੇ ਤਾਂ ਡੀਸੀ ਸਾਹਿਬ ਵੀ ਬਹੁਤ ਦਿਨ ਆਉਂਦੇ ਰਹੇ ਆ।
ਹੂੰ
ਇੱਥੇ ਕਿਸਾਨਾਂ ਦਾ ਧਰਨਾ ਲੱਗਿਆ ਰਿਹਾ ਦੋ ਸੌ ਮੀਟਰ ਤੇ
ਆ ਇੱਧਰ
ਹੂੰ
ਆ ਇੱਥੇ ਵੀ ਆ ਜੀ।
ਨੇੜੇ, ਇੱਥੇ ਡੀਸੀ ਸਾਹਿਬ ਇੱਥੇ ਮੰਜੇ ਤੇ ਇੱਥੇ ਕੁਰਸੀ ਢਾਹ ਕੇ ਬੈਠੇ ਹੁੰਦੇ ਸੀ।
ਅੱਛਾ।
ਇਸ ਇਸੇ ਗੰਦੇ ਪਾਣੀ ਚੋਂ ਭਰ ਕੇ ਸਾਡੇ ਕਿਸਾਨਾਂ ਦੇ ਉੱਤੇ ਪਾਇਆ ਸੀ।
ਕਿਵੇਂ ਜੀ?
ਆਹੀ ਗੰਦਾ ਪਾਣੀ ਪਾਇਆ ਜੀ ਸਾਡੇ ਤੇ।
ਇਸੇ ਗੰਦੇ ਪਾਣੀ ਦੇ ਭਰ ਕੇ ਇਹੀ ਪਾਣੀ ਸਾਡੇ ਕਿਸਾਨਾਂ ਦੇ ਉੱਤੇ ਪਾਇਆ ਸੀ।
ਹਾਂ
ਇੱਥੇ ਫਾਇਰ ਖਿਲਾਰ ਕੇ ਇਹਦੇ ਵਿੱਚੋਂ ਥੱਲੇ ਪਾਈਪ ਲਾ ਕੇ ਮੈਂ ਆਪਦੇ ਅੱਖੀਂ ਵੇਖਿਆ,
ਹਾਂ ਹੂੰ
ਅਥਰੂ ਗੈਸ ਦੇ ਗੋਲੇ ਇਸੇ ਪੁਲ ਤੋਂ ਹੀ ਚਲਾਉਂਦੇ ਸੀਗੇ ਜੀ।
ਮਤਲਬ ਥੱਲੇ ਇਹੀ ਪਾਣੀ ਚੱਕਿਆ, ਇਹੀ ਮਸ਼ੀਨ ਦੇ ਉਹਦੇ ਵਿੱਚ ਪਾਇਆ ਸੀ, ਉਹ ਇਹੀ ਪਾਣੀ ਸੀ ਸੇਮ।
ਕਿਸਾਨਾਂ ਜਿਹੜਾ ਹੋਇਆ ਸੀ। ਅੱਛਾ, ਉਦੋਂ ਪਾਣੀ ਤਾਂ ਇਹ ਗੰਦੇ ਨਾਲੇ ਦਾ ਜ਼ਰੂਰ ਦਿਸ ਗਿਆ, ਪਰ ਇਹ ਗੰਦੇ ਨਾਲੇ ਵਾਲਾ ਪੁਲ ਨਹੀਂ ਫਿਰ ਡੀਸੀ ਸਾਹਿਬ ਨੂੰ ਦਿਸਿਆ ਵੀ ਲੋਕਾਂ ਨੂੰ ਮੌਤਾਂ ਵੰਡੀ ਜਾਂਦਾ ਇਹ।
ਪੁੱਲ ਨਹੀਂ ਦਿਸਿਆ, ਬਿਲਕੁਲ ਨਹੀਂ ਦਿਸਿਆ ਜੀ, ਬਿਲਕੁਲ ਨਹੀਂ ਦਿਸਿਆ। ਹਾਂ, ਜਦੋਂ ਉਹਦੇ ਦਾ ਉਹਦੇ ਤਾਂ ਐ ਨਾ ਜੀ,
ਐਸਐਸਪੀ ਸੀ ਨਾਲ ਜੀ, ਨਾਲੇ ਆਈਜੀ ਸੀ।
ਹਾਂ
ਉਹਦੇ ਤਾਂ ਇੱਥੇ ਲਾਈਟਾਂ ਹੀ ਬਹੁਤ ਲਾਤੀਆਂ ਸੀ ਇਹਨਾਂ ਨੇ ਵੀ।
ਅੱਛਾ,
ਇਹ ਕੋਈ ਹਨੇਰਾ ਸੀ, ਹਨੇਰੇ ਵਾਲੀ ਗੱਲ ਨਹੀਂ ਸੀ।
ਹਾਂ
ਇੱਥੇ ਉਹ ਸਾਡੇ ਉਹ ਲਾਈਟਾਂ ਲਿਆ ਲਿਆ ਕੇ ਤਾਰ ਇੱਥੇ ਲਾਈਟਾਂ ਹੀ ਬਹੁਤ ਜ਼ਿਆਦਾ ਲਾਤੀਆਂ ਸੀ। ਹਾਲਾਂਕਿ ਹਾਂ
ਹਾਂ
ਆਈ ਜੀ ਸਾਹਿਬ ਵੀ ਸੀ।
ਆਈ ਸੀ, ਸਭ ਸਭ ਸਾਰੇ ਆਏ ਸੀ, ਸਾਰੇ ਦੇਖ ਕੇ ਗਏ ਸੀ।
ਬਾਈ ਜੀ, ਫਿਰ ਆਏ ਦਿਨ ਕੋਈ ਨਾ ਕੋਈ ਹਾਦਸਾ ਇੱਥੇ ਕੋਈ ਡਿੱਗਿਆ ਹੀ ਰਹਿੰਦਾ ਉਹ ਮੈਨੂੰ ਲੱਗਦਾ।
ਹਾਂ ਜੀ ਹਾਂ, ਬਹੁਤ ਹੁੰਦੇ। ਹੁਣੀ ਹਾਦਸਾ ਹੋ ਕੇ ਹਟਿਆ, ਜਿਵੇਂ ਬਾਈ ਦੱਸ ਕੇ ਹਟਿਆ, ਦੋ ਜਣੇ ਡਿੱਗ ਪਏ, ਕਲੋਨੀ ਵਾਲਿਆਂ ਨੇ ਕੱਢੇ, ਦੋਨਾਂ ਦੀ ਮੌਤ ਹੋ ਗਈ।
ਇੱਕ ਗੈਰੀ ਬੂਟਰ ਦਾ ਡਿੱਗਿਆ ਜੀ ਰਾਤ ਨੂੰ, ਅਸੀਂ ਕੱਢਿਆ ਗੈਰੀ।
ਇੱਕ ਪਹਿਲਾਂ ਗਹਿਰੀ ਬੁੱਟ ਦਾ ਡਿੱਗਿਆ, ਉਹ ਬਾਰਾਂ ਘੰਟੇ ਲੱਭੇ ਹੀ ਨਹੀਂ।
ਹਾਂ ਹਾਂ
ਸਾਡੇ ਪਿੰਡ ਦੇ ਵਿੱਚ ਵੜ ਕੇ ਗੰਦੇ ਪਾਣੀ ਦੇ ਵਿੱਚ ਮਸਾਂ ਲੱਭਿਆ ਵਿਚਾਰਾ।
ਬਹੁਤ ਕਿੱਕਰ ਥੱਲੇ ਵੜ ਗਿਆ ਉਹ, ਮਸਾਂ ਲੱਭਿਆ ਜੀ।
ਆਪਣਾ ਸਾਡਾ ਸੁਖਦੇਵ ਡਿੱਗਿਆ ਖਾਲਸਾ, ਉਹਦਾ ਚੂਲਾ ਹੀ ਟੁੱਟ ਗਿਆ
ਬਹੁਤ ਬੁਰਾ ਹਾਲ ਹੈ ਇੱਥੇ।
ਹਾਂ, ਸੁਖਦੇਵ ਖਾਲਸਾ ਦਾ ਚੂਲਾ ਟੁੱਟ ਗਿਆ ਜੀ।
ਵਿਚਾਰੇ ਦਾ।
ਆਏ ਦਿਨ ਹੀ ਫਿਰ ਤਾਂ ਕੁਛ ਨਾ।
ਮੇਰੇ ਗੁਆਂਢੀ ਦਾ ਸੁਖਦੇਵ ਖਾਲਸੇ ਦਾ ਚੂਲਾ ਟੁੱਟ ਗਿਆ ਜੀ।
ਹਾਂ
ਇੱਥੇ ਇਧਰੋਂ ਵੀ ਟਰੈਕਟਰ ਆ ਗਿਆ, ਇਧਰੋਂ ਵੀ ਟਰੈਕਟਰ ਆ ਕੇ, ਸਾਈਡ ਹੈ ਹੀ ਨਹੀਂ ਸੀ ਤੇ ਉਹ ਵਿਚਾਰਾ ਲਮਕੀ ਜਾਂਦਾ ਪਿਆ।
ਹਾਂ ਤੇ ਫਿਰ ਕੀ ਲੱਗਦਾ ਵੀ ਲੀਡਰਾਂ ਨੂੰ ਦਿਸਿਆ ਨਹੀਂ ਇਹ ਪੁਲ ਹਾਲੇ ਤੱਕ?
ਨਹੀਂ ਦਿਖਦਾ ਜੀ, ਨਹੀਂ ਦਿਖਿਆ, ਬਿਲਕੁਲ ਨਹੀਂ ਦਿਖਿਆ।
ਹੈ
ਬਾਕੀ ਤੁਸੀਂ ਜੀ ਵੈਸੇ
ਸਾਰੇ ਲੀਡਰ ਆ ਕੇ ਗਏ ਆ। ਜਦੋਂ ਕਿਸਾਨਾਂ ਦਾ ਇੱਥੇ ਘੇਰਿਆ ਸਾਨੂੰ, ਬਿਲਕੁਲ ਇਹਨਾਂ ਨੇ ਅਥਰੂ ਗੈਸ ਸਿੱਟੀ ਹੈ।
ਹੂੰ ਹੂੰ
ਸਾਰੇ ਅਫਸਰ ਇੱਥੇ ਸੀ, A to Z,
Chandigarh ਤੋਂ ਆਈ ਜੀ ਸਾਹਿਬ
ਹੂੰ ਹੂੰ ਸਭ
S S P, I G, ਸਾਰੇ ਮੁਲਾਜ਼ਮ ਇੱਥੇ ਸੀ।
ਜਸਕਰਨ ਸਿੰਘ
ਆ ਹੁਣ ਦੋ ਭਗਵਾਨਗੜ੍ਹ ਦੀਆਂ ਦੋ ਮੌਤਾਂ ਹੋਈਆਂ, ਜਮਾਂ ਗਰੀਬ ਪਰਿਵਾਰ ਦੀਆਂ, ਇੱਕ ਬੰਗੀ ਦਾ ਸੀ, ਇੱਕ ਭਗਵਾਨਗੜ੍ਹ ਦਾ ਸੀ।
ਨੂੰ ਪਤਾ। ਹੂੰ
ਕਿਸੇ ਦੀ ਕੰਧ ਤੇ ਜੂ ਨਹੀਂ ਸਕਦੀ।
ਤਾਂ ਫਿਰ ਉਹੀ ਹੈ ਕਿ ਜਿਵੇਂ ਹੁਣ ਜੇ ਕੋਈ ਹੁਣ ਹਨੇਰੇ ਸਵੇਰੇ ਜਿਹੜਾ ਕੋਈ ਆਉਂਦਾ, ਜਿਹਨਾਂ ਅਣਜਾਣ ਆ, ਜਿਹਨੂੰ ਪਤਾ ਹੀ ਨਹੀਂ, ਉਹ ਤਾਂ ਸੜਕ ਦੇ ਹਿਸਾਬ ਨਾਲ ਤੁਰਿਆ ਆਉਂਦਾ, ਉਹਨੂੰ ਤਾਂ ਪਤਾ ਨਹੀਂ ਵੀ ਗਾਂਹ ਜਾ ਕੇ ਟੋਈ ਗਾਂਹ ਡਿੱਗਣੀ ਡਿੱਗ।
ਹਾਂ ਹਾਂਜੀ ਹਾਂਜੀ ਬਿਲਕੁਲ, ਟੋਆ ਜੀ, ਟੋਆ ਬਿਲਕੁਲ। ਇੱਥੇ ਦੀਪ ਬੱਸ ਡਿੱਗੀ ਜੀ ਕਿਰਾ, ਨਾਲੇ ਡਿੰਪੀ ਉਹ ਹੈ ਹੁਣ ਮੌਕੇ ਦਾ ਹੈ, ਐਮ ਐਲ ਏ ਹੈ, ਉਹਨਾਂ ਦੀ ਬੱਸ ਡਿੱਗੀ ਇੱਥੇ ਆ ਮੇਰੇ ਖੇਤ 'ਚ ਡਿੱਗੀ ਆਉਂਦੀ।
ਹਾਂ ਹਾਂ ਐਮਐਲਏ। ਹੂੰ ਹੂੰ
ਕੋਈ ਸਾਈਡ ਕੋਈ ਪ੍ਰਬੰਧ ਨਹੀਂ ਹੈ, ਬਿਲਕੁਲ ਕੋਈ ਪ੍ਰਬੰਧ ਨਹੀਂ।
ਕੋਈ ਪ੍ਰੋਬਲਮ ਨਹੀਂ।
ਆਹ ਉੱਤੇ
ਤੇ ਇੱਥੇ ਕੋਈ ਇੱਥੇ ਨਾ ਇੱਥੇ ਤਾਂ ਕੁਝ ਲੱਗਿਆ ਵੀ ਨਹੀਂ, ਕੁਝ ਪਤਾ ਵੀ ਨਹੀਂ।
ਆਹ ਦੇਖੋ, ਦਰਖਤਾਂ ਦੀ ਕਟਾਈ ਵੀ ਨਹੀਂ ਕੋਈ ਕਰਵਾਉਂਦਾ ਵਾਲੀ ਗੱਲ ਹੈ, ਮਹਿਕਮਾ ਸਾਨੂੰ ਹੱਥ ਨਹੀਂ ਲਾਉਣ ਦਿੰਦਾ। ਆਹ ਦਰਖਤ ਦੇਖੋ, ਮਾੜਾ ਮੋਟਾ ਤਾਂ ਕੋਈ ਸਾਈਡ ਤੇ ਹੋਵੇ, ਪੁਲ ਦਿਖਦਾ ਦਿਖ ਵੀ ਨਹੀਂ ਰਿਹਾ।
ਅੱਛਾ,
ਇੱਕ ਜੀ ਮਸਾਂ ਹੀ ਲੰਘ
ਹੂੰ
ਬਹੁਤ ਬੁਰਾ ਹਾਲ ਹੈ ਜੀ ਇਹਦਾ, ਇਹਦਾ ਪ੍ਰਬੰਧ ਹੋਣਾ ਚਾਹੀਦਾ।
ਇਹਦਾ ਫਿਰ ਇੱਕ ਚੀਜ਼ ਹੀ ਮਸਾ ਮਸਾਂ ਲੰਘਦੀ, ਇੱਕ ਚੀਜ਼ ਹੀ ਮਸਾਂ ਲੰਘਦੀ, ਤੇ ਦੋ ਆ ਗਈਆਂ ਫਿਰ ਤੱਕ ਗਿਆ ਕੰਮ।
ਇੱਕ ਚੀਜ਼ ਮਸਾਂ ਜੀ ਮਸਾਂ ਹੀ ਬਸ ਉਹਦੀ ਉਹਦੀ ਮਗਰ ਤਾਂ ਟੱਕਰ ਹੋਈ ਜਾਂਦੀ ਹੈ ਜੀ। ਗੈਰੀ ਬੁੱਟਰ ਦਾ ਮੁੰਡਾ ਡਿੱਗਿਆ ਤੇ ਅਸੀਂ ਭਾਲਿਆ, ਉਹ ਕਿੱਕਰ ਥੱਲੇ ਵੜ ਗਿਆ ਗਾਹਾਂ ਜਾ ਕੇ ਵਿਚਾਰਾ।
ਹਾਂ
ਪਾਣੀ ਉਦੋਂ ਜ਼ਿਆਦਾ ਸੀ, ਪਾਣੀ ਦੀ ਲੋੜ ਨਹੀਂ ਸੀ ਤੇ ਸਾਨੂੰ ਤੇ ਇਹ ਨਹੀਂ ਕਿੰਨਾ ਚਿਰ ਤਾਂ ਉਹ ਬਾਰਾਂ ਘੰਟੇ ਬਾਅਦ ਲੰਮੇ।
ਹਾਂ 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 ਤੇ ਜਿਸ ਹਿਸਾਬ ਜਿਸ ਹਿਸਾਬ ਨਾਲ ਜਿਵੇਂ ਗੱਲ ਕਰੀਏ ਕਿ ਬਣਿਆ ਵੀ ਬਹੁਤ ਪੁਰਾਣਾ ਵੇ ਇਹਦਾ, ਤਾਂ ਇਹ ਵੀ ਨਹੀਂ ਪਤਾ ਵੀ ਕਨੈਕਸ਼ਨ ਹੀ ਕਦੋਂ ਟੁੱਟ ਜੇ, ਡਿੱਗ ਕਦੋਂ ਪਵੇ,
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਹੁਤ ਪੁਰਾਣਾ, ਪੰਜਾਹ ਸਾਲ ਦੀ ਮੇਰੀ ਉਮਰ ਹੋ ਗਈ, ਉਦੋਂ ਪਹਿਲਾਂ ਦਾ ਹੀ ਹੈ ਇਹ ਪੂਰਾ।
ਹਨਾ? ਹਾਂ
ਮੈਂ ਪੰਜਾਹ ਸਾਲ ਦਾ ਹੋ ਗਿਆ, ਸਾਡੇ ਬਜ਼ੁਰਗਾਂ ਤੋਂ ਪਹਿਲਾਂ ਦਾ ਹੀ ਬਣਿਆ ਹੋਊਗਾ ਇਹ।
ਹੂੰ ਹੂੰ ਮੰਗ ਮੁੰਗ ਤਾਂ ਪਿੰਡ ਵਾਲੇ ਰੱਖਦੇ ਆ, ਇਹਦੀ ਮੰਗ ਮੁੰਗ ਰੱਖੀ ਆ ਐਮਐਲਏ ਕੋਲ, ਐਮਪੀ?
ਮੰਗ ਮੰਗਾਂ ਦੀ ਕੋਈ ਨਹੀਂ ਸਾਹਿਬ, ਇਹਨਾਂ ਦੇ ਇਕੱਲੇ ਕਾਗਜ਼ ਹੈ।
ਹਾਂ ਹਾਂ
ਹੁਣ ਮੈਂ ਲੀਡਰ ਹਾਂ, ਆ ਕੇ ਮੈਂ ਇਹਨੂੰ ਕਹਤਾ ਬੇਟਾ ਲਿਖ ਲਾ, ਇਹਨੇ ਪਰਚੀ ਲਿਖ ਲਈ, ਉੱਥੇ ਤਾਂ ਪਰਚੀ ਨਹੀਂ ਪਹੁੰਚੀ।
ਜਿਮਨੀ ਚੋਣ ਵੇਲੇ ਰੱਖੀ ਸੀ ਮੰਗ।
ਬਸ ਇੱਕ ਨਾਲ ਰੱਖਿਆ ਕਾਪੀ ਵਾਲਾ, ਕੱਚੀ ਕਾਪੀ ਆ ਉਹ, ਜਾ ਕੇ ਹੁਣ ਕਾਪੀ ਸੁੱਟ ਦੇਣੀ ਹੈ ਚੁੱਲ੍ਹੇ 'ਚ,
ਹੂੰ
ਰੱਦੀ ਰੱਦੀ ਛੱਡ ਦੇਣੇ ਜੀ।
ਰੱਦੀ ਸੁੱਟ ਦੇਣੀ ਹੈ ਬਸ। ਉੱਥੇ ਸਾਨੂੰ ਸਟੇਜ ਤੇ ਖੜੇ ਨੇ ਬੋਲਤਾ ਵੀ ਤੁਹਾਡਾ ਪੁਲ ਜੀ ਮਨਜ਼ੂਰ ਕਰ ਲਿਆ, ਲਿਖ ਲਿਆ, ਤੇ ਉਹਨੇ ਜਾ ਕੇ ਕਾਪੀ ਕੋ ਉਹ ਕਾਪੀ ਦਿਖਾ ਦੇਣਾ ਇਹਨਾਂ ਨੇ ਦੇਖੀ ਹੋਵੇ ਜਿਹੜੇ ਤੇ ਲਿਖ ਕੇ ਲਗਿਆ ਸੀ।
ਹੂੰ ਹੂੰ ਜਿਹੜੀ ਤੇ ਲਿਖ ਤਾਂ ਫਿਰ ਲੋਕਾਂ ਦੀ ਜੀ- ਜ- ਜਾਨ ਦੀ ਪਰਵਾਹ ਹੈ ਨਹੀਂ ਇਹਨਾਂ ਨੂੰ?
ਨਹੀਂ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਕੋਈ ਕੁਛ, ਕੱਲੀਆਂ ਵੋਟਾਂ ਦਾ ਮਤਲਬ ਕੋਈ ਚੱਕਰ ਨਹੀਂ।
ਹੈ ਕੱਲੀਆਂ ਵੋਟਾਂ ਲੈਣੀਆਂ।
ਆਹ ਇੱਥੇ ਜਦੋਂ ਰਿਫਾਈਨਰੀ 'ਚ ਬਾਦਲ ਸਾਹਿਬ ਆਏ ਆ, ਉਦੋਂ ਇੱਥੋਂ ਦੀ ਸਾਰੇ ਲੰਘ ਕੇ ਗਏ ਆ, ਸਭ ਨੂੰ ਪਤਾ ਹੈ।
ਹਾਂ, ਹੁਣ ਵਾਲੀ ਐਮਐਲਏ ਵੀ ਬੀਬੀ ਇੱਥੋਂ ਹੀ ਲੰਘਦੀ ਆ।
ਬੜੇ ਵਾਰੀ ਬੜੇ ਵਾਰੀ ਉਹਦਾ ਬਸ ਐਵੇਂ ਨਾਂ ਲੈਣ ਦਾ ਕੀ ਫਾਇਦਾ ਜੀ, ਐਵੇਂ ਬੀਬੀ ਨੂੰ ਬੀਬੀ ਕਹਿਣਾ, ਚਲੋ ਬੀਬੀ ਜੀ ਠੀਕ ਹੈ।
ਹਾਂ, ਆ ਇੱਥੋਂ ਦੀ ਐਮਐਲਏ ਐਮਪੀ ਸਾਰੇ ਲੰਘਦੇ ਆ,
ਨਹੀਂ ਮੈਂ ਬਿਲਕੁਲ ਨਹੀਂ। ਹਾਂ, ਉਹਦਾ ਸਾਰਾ ਏਰੀਆ ਉਹ ਬੀਬੀ ਨੇ ਸਾਰਾ ਕਵਰ ਕਰ ਛੱਡਿਆ ਜੀ। ਬਿਲਕੁਲ ਸਰ, ਬਹੁਤ ਵਧੀਆ।
ਉਹ ਨਹੀਂ ਛੱਡਿਆ।
ਹਾਂ, ਕੋਈ ਨਹੀਂ ਛੱਡਿਆ, ਸਾਰਾ ਏਰੀਆ ਬਹੁਤ।
ਹਰੇਕ ਪਿੰਡ 'ਚ ਅੱਠ ਅੱਠ ਨੌ ਨੌ ਕਰੋੜ,
ਹਾਂ
ਹਾਂ ਹਾਂ
ਹਰੇਕ ਪਿੰਡ 'ਚ ਜਦੋਂ ਜਾਂਦੇ ਆ ਕਹਿੰਦੇ ਕੁਝ ਰਹਿ ਨਾ ਜਾਵੇ, ਲਿਖ ਲਓ ਬਸ
ਹਾਂ
ਹਾਂ, ਲਿਖ ਲਓ।
ਛੇ ਕਰੋੜ, ਸੱਤ ਕਰੋੜ, ਅੱਠ ਕਰੋੜ। ਇੱਕ ਦਿਨ ਅਸੀਂ ਐਸਟੀਮੇਟ ਲਾਉਣ ਲੱਗ ਗਏ, ਮੈਂ ਕਿਹਾ ਜਿਹੜੇ ਹਿਸਾਬ ਨਾਲ ਕਰੋੜ ਵੰਡੀ ਜਾਂਦੇ ਆ, ਇਸ ਹਿਸਾਬ ਨਾਲ ਪੰਜਾਬ ਦਾ ਸਾਰਾ ਖਜ਼ਾਨਾ ਇੱਥੇ ਹੀ ਲਾ ਦੇਣਗੇ ਤੇ ਮੈਨੂੰ ਲੱਗਦਾ ਹੋਰ ਹਲਕੇ 'ਚ ਜਾਣਾ ਹੀ ਕੁਛ ਨਹੀਂ।
ਹੂੰ
ਪੜ੍ਹੇ ਲਿਖੇ ਮੁੰਡੇ ਹੁੰਦੇ ਆ
ਹੂੰ
ਤੇ
ਨਾਲ, ਪੜ੍ਹੇ ਲਿਖੇ ਮੁੰਡੇ ਹੁੰਦੇ ਆ ਉਹਨਾਂ ਨੂੰ ਵੀ ਐ ਪੋਚਵੀਆਂ ਪੱਗਾਂ ਬੰਨੀਆਂ, ਡਾਇਰੀਆਂ, ਵਧੀਆ ਪੈਨ, ਵੀ ਆਪਣਾ ਪੁਲ ਤਾਂ ਆਪਾਂ ਨੂੰ ਐਂ ਲੱਗਦਾ ਵੀ ਕੱਲ੍ਹ ਕੋ ਬਸ ਬਣ ਜਾਊਗਾ ਬਸ।
ਹਾਂਜੀ, ਬਣ ਜੂਗਾ। ਹਾਂ ਹਾਂ ਐਮਐਲਏ ਊਂ ਤੁਹਾਡੇ ਪਿੰਡ ਚ ਆਏ ਨਹੀਂ ਉਦੋਂ ਕਿ ਆਈ ਆ
ਕਿ ਸਾਡਾ ਕੋਈ ਨਹੀਂ ਪੁੱਛਦਾ ਜੀ ਕਿਸੇ ਨੂੰ।
ਨਹੀਂ ਆਈ ਜੀ।
ਜਿੱਤਣ ਤੋਂ ਬਾਅਦ?
ਆਏ ਜਿੱਤਣ ਤੋਂ ਬਾਅਦ ਇੱਕ ਦੋ ਵਾਰੀ ਆਈ ਹੈ ਲੋਕਲ, ਬਸ ਨਹੀਂ ਬਾਹਲਾ ਨਹੀਂ ਆਈ, ਕੰਮ ਨਹੀਂ ਕੋਈ ਐਡਾ ਬਾਹਲਾ ਚੱਲਿਆ।
ਅੱਛਾ, ਉਹ ਤਾਂ ਹੁਣ ਉਹ ਕਿੱਥੇ ਜੇ ਪਿੱਛੇ ਜੇ ਇੱਕ ਸਪੀਚ ਵੀ ਵਾਇਰਲ ਹੋਈ ਸੀ, ਉਹ ਕਹਿੰਦੇ ਸੀ ਕਿ ਆ ਵੀ ਕਰ ਦੋ, ਆ ਵੀ ਕਰ ਦੋ, ਆ ਵੀ ਕਰ ਦੋ, ਸਭ ਕੁਝ ਵੰਡੀ ਜਾਂਦਾ ਕਿ ਵੀ ਤੁਹਾਡੇ ਪਿੰਡ।
ਉਹ ਸਪੀਚਾਂ ਤਾਂ ਬਾਹਲੀਆਂ ਆਈ ਜਾਂਦੀਆਂ ਜੀ, ਸਪੀਚਾਂ ਤਾਂ ਬਾਹਲੀਆਂ ਆਈ ਜਾਂਦੀਆਂ।
ਹੈਂ, ਪਰ ਤੁਹਾਡੇ
ਕੱਲਾ ਭਗਵੰਤ ਮਾਨ ਰੌਲਾ ਪਾਉਂਦਾ, ਉਤਲੇ ਉਹਦੇ ਪ੍ਰਬੰਧਕ ਨਹੀਂ ਪੂਰੇ ਸਹੀ ਹੈਗੇ।
ਹੂੰ
ਭਗਵੰਤ ਮਾਨ ਰੌਲਾ ਬਹੁਤ ਪਾਈ ਜਾਂਦਾ, ਭਗਵੰਤ ਮਾਨ ਬਹੁਤ।
ਹੂੰ ਤਾਂ ਪਰ ਤੁਹਾਡੇ ਪਿੰਡ ਵਾਲਾ ਫੰਡ ਫੰਡ ਆਇਆ ਨਹੀਂ ਹਜੇ ਤੱਕ ਆਹ ਪੁਲ ਵਾਲਾ?
ਨਹੀਂ, ਪੁਲ ਵਾਲਾ ਨਹੀਂ ਆਇਆ ਜੀ, ਪੁਲ ਵਾਲਾ ਨਹੀਂ ਆ। ਇਧਰੋਂ ਡਰੇਨ ਚੋਂ ਕਿਹਨਾਂ ਤਾਂ ਲੱਗ ਗਏ ਸੀ ਪੱਟਣ, ਫੇਰ ਫੇਰ ਪਤਾ ਨਹੀਂ ਕੀ ਹੋਇਆ।
ਹਾਂ ਹਾਂਜੀ,
ਬਾਕੀ ਇਹ ਮੈਂ ਤੁਹਾਨੂੰ ਕਹਿਣਾ ਜੀ, ਪੜਤਾਲ ਵੀ ਕਰ ਲਓ ਵੀ ਇਹ ਕਾਗਜ਼ ਚੱਲੀ ਨਾ ਵੀ ਜਾਂਦਾ ਹੋਵੇ ਇਹ।
ਅੱਛਾ
ਇਹਦੇ ਵਿੱਚ ਦੋ ਵਾਰੀ ਦੋ ਵਾਰੀ ਢਾਲ ਪਾ ਗਈ ਜੀ ਇਹ।
ਇਹ ਵੀ ਕੋਈ ਪਤਾ ਨਹੀਂ।
ਅੱਛਾ, ਵੀ ਕਿਤੇ ਕਾਗਜ਼ਾਂ 'ਚ ਬਣਾਈ ਦਿੱਤਾ ਵੇ।
ਤੇ ਮੈਂ ਗੁਣਾ ਵੀ ਸਾਡਾ ਪੁਲ ਬਣਿਆ ਪਿਆ ਉਹ ਵੀ ਜਿਵੇਂ ਆਪ ਹੀ ਕਹਿੰਦਾ ਵੀ ਕਲੀ ਨਹੀਂ ਤਾਂ ਖਾਧੀ ਜਾਂਦੀ ਕੱਲੀ, ਵੀ ਮੈਂ ਸੱਤਰ ਲੱਖ ਦਾ ਪੁਲ ਖਾ ਗਿਆ।
ਹਾਂ ਹਾਂ,
ਇਹ ਪੜਤਾਲ ਕਰੋ ਜੀ ਵੀ ਕਿਤੇ ਕਾਗਜ਼ਾਂ 'ਚ ਚੱਲੀ ਨਾ ਜਾਂਦਾ ਹੋਵੇ।
ਵੀ ਕਿਤੇ ਕਾਗਜ਼ਾਂ 'ਚ ਬਣਾਤਾ ਹੋਵੇ ਐ ਪੂਰਾ ਹੋਰ ਟਾਈਟ ਹੋਵੇ।
ਹਾਂ ਵੀ ਹਾਂ ਵੀ ਉਹਦਾ ਵੀ Dunnewala ਪੁਲ ਤਾਂ ਬਣਿਆ ਪਿਆ ਜੀ।
ਹਾਂ, ਲਾਈਟਾਂ ਲੂਟਾਂ ਲੱਗੀਆਂ ਹੋਣ।
ਦੋ ਵਾਰੀ ਢਾਲ ਪਾ ਗਈ ਸਾਡੇ ਸਾਹਮਣੇ ਜੀ ਇੱਥੇ, ਦਰਖਤ ਵੱਢ ਵੱਢ ਕੇ ਨਾ ਦੋ ਵਾਰੀ ਢਾਲ ਪਾ ਕੇ ਮਹਿਕਮਾ ਕੇ, ਫਿਰ ਉਹ
ਅੱਛਾ,
ਇਹ ਨਾ
ਹੂੰ ਹੂੰ
ਕਿਸੇ ਗਲਤੀ ਪਾ ਗਿਆ ਹੋਊਗਾ ਜੀ।
ਜਸਵੀਰ, ਕੱਲ ਵੀ ਗੱਲ ਹੋਈ ਸੀ, ਕੱਲ ਵੀ ਇੱਥੋਂ ਦੇ ਕੋਈ ਸੀਗੇ ਵਸਨੀਕ, ਉਹਨਾਂ ਨਾਲ ਗੱਲ ਹੋਈ ਸੀ।
ਹੂੰ
ਉਹ ਕਹਿੰਦੇ ਸੀ, ਕਹਿੰਦੇ ਯਾਰ ਵੀ ਸਭ ਤੋਂ ਪਹਿਲਾਂ ਇਹ ਪਤਾ ਕਰੋ ਵੀ ਕਿਤੇ ਸੱਚੀ ਚੱਲੀ ਤਾਂ ਨਹੀਂ ਜਾਂਦਾ ਕਾਗਜ਼ਾਂ 'ਚ,
ਕਾਗਜ਼ਾਂ 'ਚ
ਕਾਗਜ਼ਾਂ 'ਚ ਜੀ।
ਕਿਉਂਕਿ ਦੋ ਵਾਰੀ ਨਾ ਇੱਥੇ ਮਤਲਬ ਕਿ ਇਹ ਆਪ ਵੀ ਦੱਸਦੇ ਪਿੰਡ ਵਾਲੇ, ਦੋ ਵਾਰੀ ਇੱਥੇ ਟੋਏ ਟਾਏ ਪੱਟ ਕੇ, ਦਰਖਤ ਦਰੁਖਤ ਕੱਟ ਕੇ ਸਾਰਾ ਕੁਝ, ਵੀ ਮਤਲਬ ਕਿਤੇ ਬਣ ਤਾਂ ਨਹੀਂ ਗਿਆ ਨਾ। ਰੌਲਾ ਤਾਂ ਇਹ ਹੈ ਵੀ ਕਿਤੇ ਆਪਾਂ ਉਹੀ ਰੌਲਾ ਪਾਈ ਜਾਂਦੇ ਹੋਗੇ ਵੀ ਕਿਤੇ ਹਾਂ ਕਿਤੇ
ਹੂੰ ਫੰਡ ਹੀ ਖਾ ਗਏ ਹੁਣ।
ਆਪ ਆਪ ਹੀ ਦੱਸਦੇ ਵੀ ਇੱਕ ਬਈ ਮੈਂ ਪੁਲ ਖਾ ਗਿਆ ਤੇ ਗਲੀ ਨਹੀਂ ਖਾਧੀ ਸੱਤਰ ਕੱਟੇ।
ਕਾਗਜ਼ਾਂ 'ਚ ਚੱਲੀ ਜਾਂਦਾ ਹੋਵੇ। ਮਤਲਬ ਡੀਸੀ ਸਾਹਿਬ ਨੂੰ ਵੀ ਬੇਨਤੀ ਹੈ, ਜ਼ਿਲ੍ਹੇ ਦੇ ਮਾਲਕ ਹੈ, ਇੱਥੇ ਆ ਕੇ ਵੀ ਗਏ ਆ, ਬੈਠ ਕੇ ਗਏ ਆ, ਕਿਸਾਨਾਂ ਨਾਲ ਉਹਨਾਂ ਦਾ ਜਿਹੜਾ
ਹਾਂ
ਜਿਵੇਂ ਉਹ ਸਰਕਾਰੀ ਸਕੂਲ ਦੇ ਹਾਊਸ ਵਾਲਾ ਸੀਗਾ,
ਟਕਰਾਅ ਹੋਇਆ ਇੱਥੇ ਹੀ ਸੀ, ਤੇ ਘੱਟੋ
ਹਾਂ
ਇੱਕ ਮਾਸਟਰ ਨੇ ਡੱਗੀ ਬਣਾਤੀ ਤੇ ਇੱਕ ਨੇ
ਘੱਟ ਦੇਖ ਤਾਂ ਲਓ, ਇਹ ਨਾ ਹੋਵੇ ਕਿਤੇ ਵੀ
ਹਾਂ
ਅੱਟਦੀ ਤੇ ਇੱਕ ਨੇ ਪੱਟਤੀ, ਕਰਿਆ ਕੁਛ ਨਹੀਂ।
ਸਰਕਾਰੀ ਔਫਿਸ 'ਚ ਚੱਲੀ ਜਾਂਦਾ ਹੋਵੇ।
ਹਾਂ
ਤਾਂ ਇਹ ਜਿਹੜੀ ਆਵਾਜ਼ ਹੈ ਜਾਣੀ ਚਾਹੀਦੀ ਹੈ।
ਹੂੰ
ਥੋੜ੍ਹੇ ਦਿਨਾਂ ਦਾ ਟਾਈਮ ਵੀ ਆਪਾਂ ਮਤਲਬ ਅਸੀਂ ਇਹ ਕਹਿੰਦੇ ਹਾਂ ਥੋੜ੍ਹਾ ਟਾਈਮ ਹੋਰ ਵੇਟ ਕਰਦੇ ਹਾਂ ਵੀ ਕੀ ਇਹਨਾਂ ਦਾ ਇਹ ਜਾਗ ਪੈਣ,
ਹਾਂਜੀ,
ਹੂੰ
ਨਹੀਂ ਤਾਂ ਸਾਰਾ ਪਿੰਡ ਇਹ ਤੇ ਨੇੜੇ ਨੇੜੇ ਤੇ ਪਿੰਡ ਮਤਲਬ ਲੈ ਕੇ ਇੱਥੇ ਬੈਠਾਂਗੇ।
ਇਹ ਤਕਲੀਫ ਬਾਈ ਜਿਵੇਂ ਹੁਣ ਇਹ ਆ, ਨ- ਮਤਲਬ ਸਾਰੇ ਸਾਰੇ ਪ- ਹਾਂ,
ਬੱਚੇ ਸਾਡੇ ਸਕੂਲ ਸਕੂਲ ਜਾਂਦੇ ਛੋਟੇ ਨੇ।
ਸਕੂਲ ਵਾਲੀਆਂ
ਸਾਰੇ ਪਿੰਡਾਂ ਨੇ ਉਹ
ਹਾਂਜੀ,
ਵੈਨਾਂ ਜਾਂਦੀਆਂ ਬਾਈ ਜੀ,
ਹੈ।
ਸਕੂਲ ਦੇ ਬੱਚੇ ਜਾਂਦੇ ਜੀ ਛੋਟੇ ਛੋਟੇ।
ਸਕੂਲ ਦੀਆਂ ਵੈਨਾਂ ਜਾਂਦੀਆਂ। ਇੱਥੋਂ ਅੱਧਾ ਕਿਲੋਮੀਟਰ ਦੂਰ ਸਕੂਲ ਹੈ ਕਲੇ ਇੰਡੀਆ, ਉਹਦੀਆਂ ਵੈਨਾਂ ਲੰਘਦੀਆਂ ਨੇ।
ਹੂੰ
ਸੰਗਤ ਮੰਡੀ ਸਕੂਲ ਨੇ, ਉਹਨਾਂ ਦੀਆਂ ਵੈਨਾਂ ਲੰਘਦੀਆਂ।
ਹੂੰ
ਗਹਿਰੀ ਬੁੱਟਰ ਦੇ ਜੀ।
ਗਹਿਰੀ ਬੁੱਟਰ ਦੇ ਬੱਚੇ ਜਾਂਦੇ ਆ, ਘੱਟੋ ਘੱਟ ਮੈਨੂੰ ਲੱਗਦਾ ਵੀ ਵੀਹ ਪੱਚੀ ਟਾਈਮ ਤਾਂ ਬੱਸਾਂ ਦੇ ਲੰਘਦੇ ਇੱਥੋਂ, ਭਰੀਆਂ ਭਰੀਆਂ ਬੱਸਾਂ ਲੰਘਦੀਆਂ ਨੇ ਜਿਹੜੀਆਂ ਜਮਾ ਮਤਲਬ ਫੁੱਲ। ਤੇ ਲੋਕ ਸਾਨੂੰ ਰਸਤਾ ਹੀ ਇਹ ਆ ਰਾਮੇ ਨੂੰ, ਇਧਰੋਂ ਪੂਰਾ ਰਾਮੇ ਮੰਡੀ ਤੋਂ ਲੈ ਕੇ ਜਿੰਨੇ ਪਿੰਡ ਹੈ, ਬਠਿੰਡੇ ਜਾਣ ਵਾਸਤੇ ਲੋਕ, ਸੰਗਤ ਮੰਡੀ ਜਾਣ ਵਾਸਤੇ ਲੋਕ, ਡੱਬ ਵਾਲੀ ਜਾਣ ਵਾਸਤੇ ਲੋਕ, ਮਤਲਬ ਗਿੱਦੜਵਾਹਾ ਜਾਣ ਵਾਸਤੇ ਸਾਰਾ ਰਸਤਾ ਹੀ ਇਹ ਹੈ ਮੇਨ।
ਦਸਵੀਂ ਤੋਂ ਬਾਅਦ ਸਾਡੇ
ਮਤਲਬ ਜੇ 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 ਸਰਕਾਰ ਸਰਵੇ ਕਰਾਵੇ ਨਾ, ਮੈਨੂੰ ਲੱਗਦਾ ਚਾਰ ਪੰਜ ਹਜ਼ਾਰ ਵਹੀਕਲ ਇੱਥੋਂ ਦੀ ਰੋਜ਼ ਲੰਘਦਾ, ਇੰਨਾ ਵਹੀਕਲ ਲੰਘਦਾ ਜੇ ਸਰਵੇ ਹੋ ਜੇ ਤਾਂ। ਕਿਉਂਕਿ ਤੜਕੇ ਰਾਤ ਨੂੰ ਬਾਰਾਂ ਵਜੇ ਬਹਾ ਦੇਣ ਕੋਈ ਮੁਲਾਜ਼ਮ ਤੇ ਅਗਲੇ ਦਿਨ ਬਾਰਾਂ ਵਜੇ ਤੱਕ ਦੇਖ ਲੈਣ ਵੀ ਕਿੰਨਾ ਵਹੀਕਲ ਲੰਘਦਾ।
ਅੱਛਾ, ਕਿੰਨੇ ਪਿੰਡਾਂ ਨੂੰ ਪੈਂਦਾ ਬਾਈ ਇਹ ਗਾਂਹ ਨੂੰ? ਚਲੋ ਇਧਰੋਂ ਤਾਂ ਇਹ ਗਾਂਹ ਨੂੰ ਕਿੰਨੇ ਪਿੰਡ ਜੁੜਦੇ ਆ ਇਸ ਪੁਲ ਦੇ ਜ਼ਰੀਏ, ਆਈਡੀਆ ਕੋਈ?
ਇਹ ਮਤਲਬ ਭੁੱਖਿਆਂ ਵਾਲੀ, ਸ਼ੇਰਗੜ੍ਹ, ਕਾਲੇ ਬੰਦਰੀ, ਕੋਟਸ਼ਮੀਰ, ਤਲਵੰਡੀ ਸਾਬੋ, ਮਾਨਸਾ ਨੂੰ ਵਗ ਗਿਆ।
ਚਾਰੇ ਬੰਦੀਆਂ।
ਇਧਰਲੇ ਪਾਸੇ ਨੂੰ ਜੇ ਮੱਲ ਵਾਲਾ ਮੱਲ ਵਾਲਾ ਬੰਗੀਆਂ ਚਾਰੇ ਤੇ ਗਾਂਹ ਮੈਂ ਤਲਵੰਡੀ ਨੂੰ ਵਗ ਗਏ, ਲਾਲਿਆਣਾ ਹੋ ਕੇ ਤੇ ਰਾਮਾ ਵਗ ਗਿਆ। ਇਹ ਤਾਂ ਮਤਲਬ ਇਸ ਤਰ੍ਹਾਂ ਸਾਰਾ ਸਰਕਲ ਇਹਦੇ ਵਿੱਚ ਲੰਘਦਾ ਜੀ।
ਗੁਰੂ ਗੋਬਿੰਦ ਸਿੰਘ ਮਾਰਗ ਹੈ ਰੋਡ ਤਾਂ ਜੀ ਹਾਂਜੀ ਹਾਂਜੀ, ਉਸ ਨਾਲ ਵੱਡੇ ਰੋਡ ਨਾਲ ਜੁੜਦਾ ਇਹ।
ਉਹ। ਅੱਛਾ, ਗੁਰੂ ਗੋਬਿੰਦ ਸਿੰਘ ਮਾਰਗ।
ਪ੍ਰਧਾਨ ਮੰਤਰੀ ਯੋਜਨਾ ਦੀ ਸੜਕ ਹੈ ਜੀ ਇਹ।
ਹਾਂ,
ਪ੍ਰਧਾਨ ਮੰਤਰੀ ਸੜਕ ਯੋਜਨਾ ਦੀ ਸੜਕ ਆ, ਪਰ ਪੁਲ ਤਾਂ ਅੰਗਰੇਜ਼ਾਂ ਵਾਲੀ ਤੁਰਿਆ
ਫਿਰਦਾ। ਉਹ ਅੰਗਰੇਜ਼ਾਂ ਦੀ ਤੁਰਿਆ ਫਿਰਦਾ ਜੀ, ਉਹ ਅੰਗਰੇਜ਼ਾਂ ਦੀ ਤੁਰਿਆ ਫਿਰਦਾ। ਐ ਨਹੀਂ ਵੀ ਕਾਗਜ਼ਾਂ 'ਚ ਫਿਰਦਾ ਕਿ ਇੱਥੇ ਫਿਰਦਾ ਇਹ।
ਬੱਚੇ ਦਸਵੀਂ ਤੋਂ ਬਾਅਦ ਬਠਿੰਡੇ ਕੋਈ ਵੀ ਪੜ੍ਹਾਈ ਕਰਨ ਜਾਂਦਾ ਹੈ, ਕੋਈ ਮਤਲਬ ਅੱਗੇ ਵਧਣਾ ਚਾਹੁੰਦਾ ਹੈ, ਕੋਈ ਸਿਲਾਈ ਦਾ ਕੰਮ ਕਰਦਾ, ਕੋਈ ਚਨਾਈ ਦਾ ਕੰਮ ਕਰਦਾ, ਬੜੇ ਲੋਕ ਜਾਂਦੇ ਨੇ। ਅਮੀਰ ਵੀ ਜਾਂਦਾ, ਗਰੀਬ ਵੀ ਜਾਂਦਾ। ਵੱਡੇ ਘਰਾਂ ਦੇ ਬੱਚੇ ਵੀ ਬਠਿੰਡੇ ਪੜ੍ਹਨ ਜਾਂਦੇ, ਕੋਈ ਆਈਲੈਟਸ ਕਰਨ ਜਾਂਦਾ, ਕੁਝ ਹੋਰ ਕਰਦਾ, ਕੋਈ ਨੌਕਰੀ ਦੀ ਸਿਖਲਾਈ ਵਾਸਤੇ।
ਹਜ਼ਾਰਾਂ ਲੋਕ ਆਏ ਦਿਨ ਤੋਂ ਲੰਘਦੇ।
ਹਾਂਜੀ ਹਾਂਜੀ, ਹਰ ਰੋਜ਼, ਹਰ ਰੋਜ਼।
ਹੁਣੀ ਦੇਖ ਹੁਣੀ ਦੇਖ ਲਓ ਭਰਾ ਜੀ, ਤੁਸੀਂ ਦੇਖੋ ਗੱਡੀਆਂ ਦੇ ਕਿਵੇਂ ਜਾ ਰਹੀਆਂ, ਹੌਲੀ ਹੌਲੀ ਜਾ ਰਹੀਆਂ ਵਿਚਾਰੀਆਂ। ਹੁਣੀ ਚੈੱਕ ਕਰ ਲਓ ਮਾੜਾ ਜਿਹਾ, ਇੱਕ ਮਿੰਟ ਹੀ ਚੈੱਕ ਕਰਕੇ ਦੇਖ ਲਓ ਤੁਸੀਂ।
ਮਗਰ ਫੇਰ ਆ ਗਈ,
ਮਗਰ ਫੇਰ ਆ ਗਈ, ਆ ਫੇਰ ਆ ਗਈ। ਮੇਨ ਰੋਡ ਆ, ਸਹੀ ਗੱਲ ਆ, ਜੇ ਕੋਈ ਉਧਰੋਂ ਆ ਗਿਆ ਵਿਚਾਲੋਂ ਫਿਰ ਕੰਮ ਇਹ ਤਾਂ ਗਿਆ ਸਮਝ
ਖਤਮ ਹੈ ਜੀ। ਜਿਹੜਾ ਕੋਈ ਵਿਚਾਲੇ ਵਿਚਾਰਾ ਫਸ ਗਿਆ, ਮੋਟਰਸਾਈਕਲ ਸਾਈਕਲ ਵਾਲੇ ਦਾ ਤਾਂ ਬੱਟੀ ਦਾ ਹੀ ਕੁਝ ਨਹੀਂ। ਜ਼ਿਆਦਾਤਰ ਹਾਦਸੇ ਜਿਹੜੇ ਹੁੰਦੇ ਆ ਉਹ ਮੋਟਰਸਾਈਕਲ ਸਕੂਟਰਾਂ ਵਾਲਿਆਂ ਨਾਲ, ਸਾਈਕਲਾਂ ਵਾਲਿਆਂ ਨਾਲ ਹੀ ਹੁੰਦੇ ਆ। ਜਿਹੜੇ ਭਗਵਾਨਗੜ੍ਹ ਦੇ ਤੇ ਬੰਗੀ ਤੋਂ ਜਿਹੜੀ ਮੌਤ ਹੋਈ ਆ, ਬਾਈ ਜੀ ਖੜੇ ਆ, ਉਹਨਾਂ ਦਾ ਭਰਾ ਸੀ ਉਹ, ਜਿਹੜੇ ਮੌਤ ਹੋਈ ਹੈ ਨਾ, ਉਹ ਇੱਥੋਂ ਹੀ ਸੀਗੇ, ਇੱਥੇ ਮੋਟਰਸਾਈਕਲ ਤੇ ਹੀ ਸੀ। ਮਤਲਬ ਫੇਟ ਵੱਜੀ, ਫੇਟ ਵੱਜਣ ਦੇ ਨਾਲ ਨਾਲ ਉਹ ਥੱਲੇ ਡਿੱਗ ਪਏ, ਵਿੱਚ ਵੱਜੇ ਨਾਲੇ ਦੇ ਵਿੱਚ, ਵੱਜਣ ਸਾਰ ਸਡਨ ਨਾਲ ਦੀ ਨਾਲ ਡੈਥ ਹੋ ਗਈ। ਹੁਣ ਦੇਖੋ ਕਮਾਉਣ ਵਾਲਾ ਬੰਦਾ ਜਿਹਦਾ ਚਲਾ ਗਿਆ, ਇਹਨਾਂ ਨੂੰ ਕੀ ਫਰਕ ਪੈਂਦਾ? ਤਾਂ ਮਤਲਬ ਇਹ ਜਿਹੜਾ ਧਿਆਨ ਆ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਡੀਸੀ ਨੂੰ, ਐਮਐਲਏ ਨੂੰ, ਐਮਪੀ ਨੂੰ, ਸਾਰਿਆਂ ਨੂੰ ਦੇਣਾ ਚਾਹੀਦਾ ਵੀ ਯਾਰ ਹੁਣ ਤਾਂ ਦੇਖ ਲਓ ਤੁਹਾਨੂੰ ਇਹ ਇਸ ਪੁਲ ਨੇ ਚਾਰ ਵਾਰੀ ਬਾਦਲ ਸਾਹਿਬ ਨੂੰ, ਬੀਬਾ ਬਾਦਲ ਨੂੰ ਐਮਪੀ ਬਣਾਤਾ, ਪੰਜ ਵਾਰੀ ਵੱਡੇ ਬਾਦਲ ਨੂੰ ਇਸੇ ਪੁਲ ਨੇ ਮੁੱਖ ਮੰਤਰੀ ਬਣਾਤਾ। ਸਾਡੀ ਐਮਐਲਏ ਨੂੰ ਦੋ ਹਜ਼ਾਰ ਸਤਾਰਾਂ ਚ, ਦੋ ਹਜ਼ਾਰ ਬਾਈ ਚ ਐਸੇ ਪੁਲ ਉੱਤੋਂ ਦੀ ਲੰਘ ਕੇ ਪਹਿਲਾ ਪਿੰਡ ਆ ਸਾਡਾ ਇਹ, ਇੱਕ ਨੰਬਰ ਬੂਥ ਸਟਾਰਟ ਹੁੰਦਾ ਇੱਥੋਂ, ਇੱਕ ਇੱਕ ਨੰਬਰ ਬੂਥ ਸਟਾਰਟ ਹੁੰਦਾ ਜਦੋਂ ਗਿਣਤੀ ਹੁੰਦੀ ਹੈ ਨਾ, ਜਦੋਂ ਕੰਨ ਚੱਕਦਾ ਲੀਡਰ ਵੀ ਯਾਰ ਕੀ ਬਣੂਗਾ, ਪਹਿਲੀ ਗਿਣਤੀ ਇੱਥੋਂ ਸ਼ੁਰੂ ਹੁੰਦੀ ਹੈ ਤਲਵੰਡੀ ਹਲਕੇ ਦੀ, ਇੱਕ ਨੰਬਰ ਬੂਥ ਸਟਾਰਟ ਹੁੰਦਾ ਇੱਥੋਂ। ਤੇ ਜਦੋਂ ਦੁੰਨੇ ਵਾਲੇ ਦੀ ਗਿਣਤੀ ਸਟਾਰਟ ਹੁੰਦੀ ਹੈ ਉਦੋਂ ਹੀ ਲੀਡਰ ਦੇਖ ਲੈਂਦਾ ਵੀ ਕੀ ਬਣੂ, ਵੀ ਮੈਂ ਉੱਠ ਕੇ ਵਗ ਜਾਂ ਕਿ ਬੈਠਾ ਰਵਾਂ। ਤੇ ਬੀਬਾ ਦੋ ਵਾਰੀ ਭਾਈ ਹੈ ਇੱਥੋਂ। ਹਾਂ, ਬੀਬਾ ਜੀ ਦੋ ਵਾਰੀ ਬਿਠਾਏ ਹੈ, ਦੋ ਵਾਰੀ ਸਤਾਰਾਂ ਚ ਜਿਤਾਏ, ਬਾਈ ਚ ਜਿਤਾਏ। ਯਾਰ ਹੁਣ ਤਾਂ ਬਣਾ ਦਿਓ, ਐਡੀ ਕਿੱਡੀ ਗੱਲ ਹੈ। ਜੇ ਕੋਈ ਐਮਐਲਏ ਬਣਿਆ ਹੁੰਦਾ ਹੋਰ ਤੇ ਕੋਲੋਂ ਵੀ ਬਣਾ ਦਿੰਦਾ, ਐਡਾ ਤਾਂ ਕੋਈ ਰੌਲਾ ਹੀ ਨਹੀਂ ਸੀ।
ਇੱਕ ਪੁਲ ਨਹੀਂ ਬਣਾ ਸਕਦੇ ਯਾਰ, ਫਿਰ ਤੁਸੀਂ ਗੱਲਾਂ ਮਤਲਬ ਕਰੋੜਾਂ ਦੀਆਂ ਤੇ ਹੁਣ ਐਂ ਕਹੀ ਜਾਂਦੇ ਵੀ ਜੇ ਸਰਪੰਚ ਸਾਹਿਬ ਕੋਈ ਰਵੇ ਨਾ ਇਹਦੇ ਅੰਦਰ ਵੀ, ਮਤਲਬ ਜੇ ਲੋਕ ਟਾਇਲ ਲੱਗਦੀ ਹੈ ਨਾ, ਅੰਦਰਲੇ ਪਾਸੇ ਵੀ ਲਾ ਦਿਓ ਦੋ ਚਾਰ ਫੁੱਟ। ਉਹ ਯਾਰ ਉਹ ਜੀ ਲੋਕ ਟਾਇਲ ਤੋਂ ਕੀ ਕਰਾਉਣਾ, ਇੱਥੋਂ ਦੀ ਤਾਂ ਸਾਰਾ ਪਿੰਡ ਪਤਾ ਦਸ ਪਿੰਡ ਵੀਹ ਪਿੰਡ ਲੰਘਦੇ ਆ। ਤੇ ਇਹ ਇਹਦਾ ਹੱਲ ਕਰ ਦਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਕੋਈ ਬਾਹਲੀ ਵੱਡੀ ਮੰਗ ਨਹੀਂ, ਇਹੋ ਜਿਹੇ ਹੱਲ ਕਰਨੇ ਸ਼ੁਰੂ ਕਰੋ। ਹਾਂ, ਕੀ ਪਤਾ ਫਿਰ ਸਤਾਈ ਚ ਵੀ ਲਾ ਲੱਗ ਜੇ।
ਇਹਨਾਂ ਨੇ ਇਹਨਾਂ ਨੇ ਰਿਫਲੈਕਟਰ ਤਾਂ ਲਾਇਆ ਹੋਇਆ ਵੀ ਪਤਾ ਲੱਗ ਜੇ, ਪਰ ਰਿਫਲੈਕਟਰ ਨੇ ਗੱਡੀਆਂ ਤਾਂ ਹੀ ਰੋਕਣੀਆਂ ਜਾਂਦੀਆਂ।
ਮੈਨੂੰ ਲੱਗਦਾ ਰਿਫਲੈਕਟਰ ਦੇ ਵਿੱਚ ਹੀ ਵੱਜੂ ਬੰਦਾ ਸਿੱਧਾ ਆ ਕੇ, ਕਿਉਂਕਿ ਉਹ ਤਾਂ ਅਠਾਰਾਂ ਫੁੱਟੀ ਦੇ ਹਿਸਾਬ ਨਾਲ ਆਉਂਦਾ ਹੈ। ਜਿਹੜਾ ਮਗਰੋਂ ਬੰਦਾ ਆਉਂਦਾ ਉਹ ਅਠਾਰਾਂ ਫੁੱਟੀ ਸੜਕ ਦੇ ਹਿਸਾਬ ਨਾਲ ਆਉਂਦਾ, ਇੱਥੇ ਆ ਕੇ ਫਿਰ ਫੁੱਟ ਫੁੱਟ ਖਤਮ ਹੋ ਜਾਂਦੇ ਆ। ਅਠਾਰਾਂ ਫੁੱਟੀ ਦੇ ਹਿਸਾਬ ਨਾਲ ਤੁਰਿਆ ਆਇਆ ਤਾਂ ਸਿੱਧਾ ਨਾਲੇ 'ਚ ਹੀ ਉਤਰੂ। ਰਿਫਲੈਕਟਰ ਲਾਇਆ, ਉਹ ਰਿਫਲੈਕਟਰ ਦੇ ਵਿੱਚ ਵੀ ਤੁਸੀਂ ਦੇਖੋ ਵਿੰਗਾ ਹੋਇਆ ਪਿਆ, ਵੱਜਿਆ ਹੋਊ ਕੋਈ ਨਾ ਕੋਈ ਲਾਜ਼ਮੀ, ਕੋਈ ਨਾ ਕੋਈ ਲਾਜ਼ਮੀ ਵੱਜਿਆ ਹੋਊਗਾ। ਤਾਂ ਮਤਲਬ ਇਹ ਜਿਹੜੇ ਮਤਲਬ ਸਾਫ਼ ਦਿਸ ਰਿਹਾ ਹੈ। ਜੇ ਮਤਲਬ ਕਿਸੇ ਦਿਨ ਆਪਾਂ ਦੇਖਾਂਗੇ, ਕੋਸ਼ਿਸ਼ ਕਰਾਂਗੇ, ਤੁਹਾਨੂੰ ਸ਼ੇਰਗੜ੍ਹ ਵੀ ਲੈ ਕੇ ਚੱਲਾਂਗੇ। ਉਹ ਇਹਦਾ ਵੀ ਪਿਓ ਹੈ, ਉਹਦੇ ਉਹਦੇ ਆ ਮਾੜੀ ਜਿਹੀ ਇਹਦੇ ਵਿੰਡਲ ਜੀ ਹੈਗੀ, ਉਹਦੇ ਉਹ ਵੀ ਹੈ ਨਹੀਂ, ਅਸੀਂ ਉਹ ਵੀ ਕਵਰ ਕੀਤਾ ਹੋਇਆ। ਉਹਦੇ ਆ ਜਿਹੜੀਆਂ ਚਾਰ ਕਿੱਟਾਂ ਸਾਈਡ ਤੇ ਆ ਨਾ, ਹਾਂ ਵੀ ਅੜਕ ਕੇ ਕੀ ਆ ਬੰਦਾ ਸੰਭਲ ਜੇ ਮਾੜਾ ਜਿਹਾ ਕਿਤੇ ਡਿੱਗਦਾ ਡਿੱਗਦਾ ਉੱਥੇ, ਉਹ ਤਾਂ ਜਮੇ ਹੀ ਖਤਮ, ਉਹ ਤਾਂ ਸਿੱਧਾ ਬਸ ਨਾਲੇ 'ਚ ਹੀ ਹੈ। ਮਤਲਬ ਇਹ ਹਾਲਾਤ ਹੈ ਪੰਜਾਬ ਦੇ। ਹਜੇ ਕਹਿੰਦੇ ਕਹਿੰਦੇ ਵੀ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਰਿਹਾ ਹੈ, ਪੰਜਾਬ ਦਾ ਮਾਡਲ ਬਣਾ ਕੇ ਅਸੀਂ ਪੂਰੇ ਦੇਸ਼ 'ਚ ਲੈ ਕੇ ਜਾਵਾਂਗੇ। ਉਹ ਪੁਲ ਬਣਾ ਲਓ, ਫਿਰ ਮਾਡਲ ਤਾਂ ਆਪੇ ਹੀ ਬਣ ਜਾਊਗਾ। ਇੱਥੋਂ ਪੁਲ ਤੋਂ ਹੀ ਸਟਾਰਟ ਕਰ ਲਓ, ਮਤਲਬ ਛੋਟੇ ਕੰਮਾਂ ਤੋਂ ਸਟਾਰਟ ਕਰੋ। ਉਹ ਗਲੀਆਂ ਪੱਟ ਲੈਂਦੇ ਆ, ਫਿਰ ਉਹੀ ਤੇ ਉੱਥੇ ਵਿਛਾ ਦਿੰਦੇ ਆ। ਮਤਲਬ ਕਿੰਨੇ ਕਿੰਨੇ ਵਾਰੀ ਮੇਰੇ ਦੇਖਦੇ ਦੇਖਦੇ ਯਾਰ ਇੱਟਾਂ ਪੱਟ ਪੱਟ ਕੇ, ਲੋਕ ਟਾਈਲਾਂ ਪੱਟ ਪੱਟ ਕੇ ਦੁਬਾਰੇ ਕਈ ਥਾਂ ਲੱਗ ਗਈਆਂ। ਤੇ ਇਹਨਾਂ ਦਾ ਕੀ ਕਸੂਰ ਹੈ? ਇਹ ਤਾਂ ਮੈਨੂੰ ਲੱਗਦਾ ਆਜ਼ਾਦੀ ਵੇਲੇ ਦਾ ਹੈ।
ਹਾਂ, ਉਦੋਂ ਦਾ। ਤੇ ਜਦੋਂ ਐਤਕੀ ਫਿਰ ਵੋਟਾਂ ਮੰਗਣ ਆਏ ਸੀ ਉਦੋਂ ਨਹੀਂ ਤੁਸੀਂ ਕਿਹਾ? ਜਦੋਂ ਬਾਈ ਵੇਲੇ ਲੈ ਲਈਆਂ, ਜਦੋਂ ਚੌਵੀ ਵੇਲੇ ਆਏ ਸੀ ਉਦੋਂ ਨਹੀਂ ਕਿਹਾ?
ਕਹਿ ਉਦੋਂ ਟਾਲ ਪਾ ਗਏ ਸੀ ਜੀ, ਟਾਲ ਪਾ ਕੇ ਕੰਮ ਚਲਾ ਰਹੇ ਸੀ, ਚਲਾ ਰਹੇ ਕੰਮ ਹਾਂ, ਵਿਆਹ ਦੇਖੋ ਵੀ ਚਲਾ ਤਾ ਜੀ ਕੰਮ ਪੁੱਲ ਦਾ ਵੀ ਹੁਣ ਛੇਤੀ ਬਣ ਜਾਊਗਾ।
ਮਤਲਬ ਮਾੜਾ ਠੰਡਾ। ਠੰਡੀ ਮਾੜੀ ਹਵਾ ਚਲਾ
ਤਾਂ ਹੀ ਤਾਂ ਬਈ ਜੱਸ ਕਹਿੰਦੇ ਆ ਨਾ ਵੀ ਵੋਟਾਂ ਵੇਲੇ ਤਾਂ ਉਦੋਂ ਟੋਏ ਜੇ ਪੱਟ ਜਾਂਦੇ ਆ, ਇੱਥੇ ਦਰਖਤਾਂ ਦੀ ਕਟਾਈ ਜੀ ਕਰ ਜਾਂਦੇ ਆ। ਪਿੰਡ ਵਾਲਿਆਂ ਨੂੰ ਐ ਹੁੰਦਾ ਵੀ ਬੱਸ ਲੈ ਬਣ ਗਿਆ। ਜਦੋਂ ਉਹ ਹੋ ਜਾਂਦਾ, ਜਿਵੇਂ ਮਤਲਬ ਕਣਕ ਵਾਲ ਪਿੰਡ ਨਾਲ ਨਹੀਂ ਹੋ ਰਿਹਾ ਵੀ ਰਿਫਾਈਨਰੀ ਦੇ ਨੇੜੇ ਆ, ਉਹ ਲਾਟ ਦਾ ਕਰਕੇ ਉਹਨਾਂ ਨੂੰ ਦਿੱਕਤ ਆ ਰਹੀ ਹੈ। ਵੀ ਵੋਟਾਂ ਵੇਲੇ ਤਾਂ ਐ ਕਹਿ ਦਿੰਦੇ ਆ ਵੀ ਤੁਹਾਡੀ ਤਾਂ ਜਗ੍ਹਾ ਅਲਾਟ ਕਰਤੀ। ਕਈ ਤਾਂ ਸੁਪਨੇ ਲੈਣ ਲੱਗ ਜਾਂਦੇ ਵੀ ਟਾਇਲ ਪਤਾ ਨਹੀਂ ਕਿਹੜੇ ਕੋਠੀ 'ਚ ਕਿੱਥੋਂ ਲਿਆ ਕੇ ਲਾਉਣਗੇ, ਤੇ ਉਹ ਕਿੰਨੇ ਸਾਲ ਹੋ ਗਏ ਨਾ ਟਾਇਲ ਲੱਗੀ ਆ ਨਾ ਕੋਠੀ ਮਿਲੀ ਆ। ਉਹੀ ਹਾਲ ਇਹਨਾਂ ਦੇ ਆ। ਇੱਥੇ ਟੋਏ ਸੀਗੇ, ਹੁਣ ਤਾਂ ਪਾਣੀ ਕਰਕੇ ਉਹ ਹੋ ਗਏ, ਨਹੀਂ ਨਿਉ ਪੱਟੀ ਹੋਈ ਸੀ। ਹੁਣ ਕਹਿੰਦੇ ਸੀ ਵੀ ਹੋ ਗਿਆ ਬਸ ਪੁਲ ਤਾਂ ਨਿਉ ਹੀ ਪੱਟ ਲਈ। ਜਦੋਂ ਆਪਾਂ ਕਹਿ ਦਿੰਦੇ ਆ ਕਿਤੇ ਬਣਿਆ ਨਾ
ਆਪਾਂ ਬਣਿਆ ਨਾ ਪਿਆ ਹੋਵੇ, ਬਣਿਆ ਨਾ ਪਿਆ ਹੋਵੇ ਕਾਗਜ਼ਾਂ 'ਚ ਕਿਤੇ, ਇਹ ਪੂਜਾ ਦੇਖਣ ਵਾਲਾ ਹੈ। ਇਹ ਕਈ ਵਾਰੀ ਕੱਲੀ ਕਲੀ ਜੀ ਕਰਕੇ ਮੁੜ ਜਾਂਦੇ ਆ ਤੇ ਕਾਗਜ਼ਾਂ 'ਚ ਦੋ ਵਾਰੀ ਨਾ ਬਣ ਗਿਆ ਹੋਵੇ ਕਿਤੇ ਇਹ।
ਹਾਂ ਵੀ ਪੈਸੇ ਖਾ ਗਏ ਹੁਣ।
ਬਾਈ ਇਹ ਖਾ ਗਏ ਤਾਂ ਹੁਣ ਦੇਖ ਲਓ ਫਿਰ ਜਦੋਂ ਬਣ ਗਿਆ ਫਿਰ ਕਾਗਜ਼ਾਂ 'ਚ ਖਾ ਹੀ ਗਏ। ਜੋ ਸਾਡੇ ਕੋਲ ਤਾਂ ਉਵੇਂ ਹੀ ਪਿਆ। ਇਹ ਜਦੋਂ ਕਲੀ ਕਰਤੀ, ਕਲੀ ਕਰਕੇ ਪਾਸ ਹੋ ਗਿਆ ਹੋਊਗਾ, ਅੱਧੇ ਪਾਸ ਕਰਨ ਵਾਲਾ ਲੈ ਗਿਆ ਹੋਊਗਾ।
ਹੋ ਸਕਦਾ ਬਣ ਗਿਆ ਹੋਵੇ,
ਵੀ ਹੋ ਸਕਦਾ ਚਕਾ
ਇਹਦੀ ਜਾਂਚ ਹੋਣੀ ਚਾਹੀਦੀ।
ਇਹਦੀ ਜਾਂਚ ਹੋਣੀ।
ਚਕਾ ਚੌਂਦ ਨਾਲ ਚੱਲਦਾ ਹੋਵੇ, ਹੋ ਸਕਦਾ ਚੱਲਦਾ ਹੋਵੇ ਤੁਹਾਡਾ ਪੁਲ ਇਹ ਕਾਗਜ਼ਾਂ ਦੇ ਵਿੱਚ,
ਹਾਂ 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 ਹਾਂਜੀ ਹਾਂਜੀ ਹਾਂਜੀ, ਕਾਗਜ਼ਾਂ 'ਚ ਹੋ ਸਕਦਾ ਬਣ ਕੇ ਚੱਲ ਗਿਆ ਹੋਵੇ।
ਜਾਂਚ ਤਾਂ
ਹਾਂ ਹਾਂਜੀ ਹਾਂਜੀ ਹਾਂਜੀ, ਕੋਈ ਪਤਾ ਨਹੀਂ,
ਹਾਂ, ਵੀਹ ਵੀਹ ਪੱਚੀ ਫੁੱਟਾ ਬਣਿਆ ਹੋਇਆ ਹੋਵੇ।
ਇਹਦੀ ਜਾਂਚ ਜ਼ਰੂਰੀ ਹੈ ਜੀ,
ਸਭ ਸੱਚ ਹੈ ਜੀ।
ਹੈਂ ਹੂੰ ਤਾਂ ਇਹ ਇਹ ਪਿੰਡ ਅ, ਦੁੰਨੇ ਵਾਲੇ ਨੂੰ ਜਾਂਦੀ ਸੜਕ ਆ, ਉਸ ਪੁਲ ਤੇ ਅਸੀਂ ਖੜੇ ਆ।
ਜਾਂਚ ਜ਼ਰੂਰੀ ਹੈ, ਜਾਂਚ ਹੋਣੀ ਚਾਹੀਦੀ ਇਹਦੀ।
ਜਦ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਪ- ਇਹਨਾਂ ਨੇੜਲੇ ਤੇੜਲੇ ਪਿੰਡਾਂ ਨੂੰ ਮੌਤਾਂ ਵੰਡ ਰਿਹਾ ਇਹ ਪੁਲ, ਜਿਸ ਤਰ੍ਹਾਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ। ਪਿੰਡ ਵਾਲੇ ਇਹ ਵੀ ਕਹਿੰਦੇ ਨੇ ਕਿ ਬਹੁਤ ਪੁਰਾਣਾ, ਪੰਜਾਹ ਪੰਜਾਹ ਸਾਲ, ਬਵੰਜਾ ਬਵੰਜਾ ਸਾਲ ਤਾਂ ਸਾਨੂੰ ਦੇਖਦੇ ਨੂੰ ਹੋ ਗਏ, ਉਦੋਂ ਹੀ ਪਤਾ ਨਹੀਂ ਕਿੰਨਾ ਕਿੰਨਾ ਪੁਰਾਣਾ ਪੁਲ ਆ। ਇੱਥੋਂ ਆਏ ਦਿਨ ਹਜ਼ਾਰਾਂ ਲੋਕ ਲੰਘਦੇ ਆ, ਸ- ਜਿਨ੍ਹਾਂ ਨੇ ਸ- ਸਕੂਲ ਜਾਣ ਵਾਲੀਆਂ ਵੈਨਾਂ ਆਏ ਦਿਨ ਜਿਹੜੀਆਂ ਨੇ ਲੰਘਦੀਆਂ ਨੇ, ਆਏ ਦਿਨ ਜਵਾਕ ਜਿਹੜੇ ਇੱਥੋਂ ਲੰਘਦੇ ਆ, ਤੇ ਹੋਰ ਪਤਾ ਨਹੀਂ ਕਿੰਨੇ ਲੋਕ ਲੰਘਦੇ ਆ, ਪਰ ਕਿਸੇ ਦੀ ਨਿਗਾਹ ਤੱਕ ਇਹ ਤੇ ਨਹੀਂ ਪਈ। ਐਮ ਐਲ ਏ ਇੱਥੋਂ ਦੀ ਲੰਘਦੇ, ਐਮ ਪੀ ਇੱਥੋਂ ਦੀ ਲੰਘੇ, ਅਫਸਰ ਜਿਹੜੇ ਹੈਗੇ ਉਹ ਇੱਥੋਂ ਦੀ ਲੰਘੇ, ਪਰ ਨਿਗਾਹ ਕਿਸੇ ਦੀ ਤੇ ਨਹੀਂ ਪਈ। ਸ਼ਾਇਦ ਲੋਕਾਂ ਦੀ ਜਾਨ ਦੀ ਪਰਵਾਹ ਇਹਨਾਂ ਲੀਡਰਾਂ ਨੂੰ ਜਿਹੜੀ ਆ, ਇਹਨਾਂ ਅਫਸਰਾਂ ਨੂੰ ਜਿਹੜੀ ਆ, ਉਹ ਨਹੀਂ ਹੈ। ਪਿੰਡ ਵਾਲੇ ਵੀ ਐਸਾ ਹੀ ਕੁਝ ਕਹਿੰਦੇ ਨੇ, ਉਹ ਕਹਿੰਦੇ ਨੇ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਜ਼ਰੂਰ ਧਰਵਾਸਾ ਦੇ ਦਿੱਤਾ ਜਾਂਦਾ, ਜਾਂ ਉਦੋਂ ਜ਼ਰੂਰ ਟੋਏ ਜੇ ਪੱਟ ਕੇ ਦਿਖਾ ਦਿੱਤੇ ਜਾਂਦੇ ਕਿ ਭਾਈ ਕੰਮ ਸ਼ੁਰੂ ਕਰ ਕਰ ਲਿਆ ਜਾਂ ਕੰਮ ਸ਼ੁਰੂ ਹੋ ਗਿਆ, ਪਰ ਅਸਲੀਅਤ ਉਦੋਂ ਪਤਾ ਲੱਗਦੀ ਹੈ ਜਦੋਂ ਵੋਟਾਂ ਲੰਘ ਜਾਂਦੀਆਂ। ਪੁਲ ਜਿਉਂ ਦਾ ਤਿਉਂ ਜਿਹੜਾ ਹੈਗਾ ਇਹ ਹੈਗਾ। ਹਾਂ, ਇੱਕ ਰਿਫਲੈਕਟਰ ਜ਼ਰੂਰ ਲਾਇਆ ਹੋਇਆ, ਪਰ ਇੱਥੇ ਦੱਸ ਦਈਏ ਕਿ ਰਿਫਲੈਕਟਰ ਨੇ ਕਿਸੇ ਦੀ ਜਾਨ ਨਹੀਂ ਬਖਸ਼ਣੀ, ਕਿਸੇ ਨੂੰ ਰੋਕਣਾ ਨਹੀਂ ਆ। ਇਹ ਜ਼ਰੂਰ ਦੱਸਣ ਦੇ ਲਈ ਲਾਇਆ ਹੋਣਾ ਕਿ ਭਾਈ ਅੱਗੇ ਖਤਰਾ ਆ, ਪਰ ਅੱਗੇ ਖਤਰਾ ਤਾਂ ਜਿਉਂ ਦਾ ਤਿਉਂ ਆ, ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇਹ ਅ, ਜਿਵੇਂ ਪਰ ਪਿੰਡ ਵਾਲੇ ਇਹ ਵੀ ਕਹਿੰਦੇ ਨੇ ਕਿ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਪੁਲ ਆ, ਕਿਉਂਕਿ ਪੰਜਾਹ ਪੰਜਾਹ ਬਵੰਜਾ ਬਵੰਜਾ ਸਾਲ ਹੋ ਗਏ ਦੇਖਦਿਆਂ ਨੂੰ, ਇਹ ਉਵੇਂ ਦਾ ਉਵੇਂ ਹੀ ਪਿਆ ਆ। ਸੜਕ ਜ਼ਰੂਰ ਦਸ ਫੁੱਟੀ ਤੋਂ ਅਠਾਰਾਂ ਫੁੱਟੀ ਬਣ ਗਈ, ਪਰ ਪੁਲ ਜਿਉਂ ਦਾ ਤਿਉਂ ਆ। ਕਿਸੇ ਐਮ ਐਲ ਏ, ਕਿਸੇ ਐਮ ਪੀ ਨੂੰ, ਕਿਸੇ ਅਫਸਰ ਨੂੰ ਹਾਲੇ ਤੱਕ ਇਹ ਪੁਲ ਜਿਹੜਾ ਹੈਗਾ ਉਹ ਨਹੀਂ ਦਿਸਿਆ। ਹਾਂ, ਵੋਟਾਂ ਵੇਲੇ ਜਾਗ ਜਿਹੜੀ ਇਹਨਾਂ ਨੂੰ ਜ਼ਰੂਰ ਆਉਂਦੀ ਆ, ਪਰ ਉਹ ਜਾਗ ਵੋਟਾਂ ਹੋਣ ਤੱਕ, ਵੋਟਾਂ ਆਉਣ ਤੱਕ ਹੀ ਹੁੰਦੀ ਆ। ਜਿਸ ਵੇਲੇ ਹੀ ਅ, ਵੋਟਾਂ ਪੈਂਦੀਆਂ ਨੇ, ਜਿਸ ਵੇਲੇ ਹੀ ਰਿਜ਼ਲਟ ਆਉਂਦਾ, ਉਸ ਤੋਂ ਬਾਅਦ ਫਿਰ ਅ, ਨੀਂਦ ਦੇ ਵਿੱਚ ਜਿਹੜੇ ਆ ਇਹ ਲੀਡਰ, ਐਮਐਲਏ, ਐਮਪੀ ਫਿਰ ਤੋਂ ਸੌਂ ਜਾਂਦੇ ਆ।